Welcome to the one and only TEJ USA Podcast. Welcome to the one and only TEJ USA Podcast.
ਹਾਂਜੀ ਦੋਸਤੋ, welcome ਹੈ ਤੇਜ USA podcast ਵਿੱਚ ਤੁਹਾਡਾ। ਅਸੀਂ ਅੱਜ ਇੱਥੇ ਡਿਸਕਸ ਕਰਾਂਗੇ ਥੋੜ੍ਹੀ ਬਹੁਤੀ ਅਮਰੀਕਨ ਪੋਲਿਟਿਕਸ, ਟਰੱਕਿੰਗ, ਕਿਉਂਕਿ ਮੈਂ ਆਪ ਇੱਕ ਟਰੱਕ ਡਰਾਈਵਰ ਹਾਂ ਤੇ ਪਿਛਲੇ 13 ਸਾਲਾਂ ਤੋਂ ਟਰੱਕਿੰਗ ਇੰਡਸਟਰੀ ਵਿੱਚ ਹਾਂ। ਤੇ ਅਸੀਂ ਤੁਹਾਨੂੰ ਇੱਥੇ ਗਰਾਊਂਡ ਜਿਹੜੀ ਰਿਐਲਿਟੀ ਹੈਗੀ ਆ ਉਸ ਬਾਰੇ ਦੱਸਾਂਗੇ, ਸੁਣੀਆਂ ਸੁਣਾਈਆਂ ਕੋਈ ਨਹੀਂ ਹੋਣਗੀਆਂ। ਮੈਂ ਆਪ ਦੋਸਤੋ ਪਿਛਲੇ ਵੀਕ ਓਹਾਇਓ ਲੋਡ ਲੈ ਕੇ ਗਿਆ ਸੀ। ਉੱਥੇ ਮੈਨੂੰ ਆਪਣੇ ਸਕੇਲ ਦੇ ਉੱਤੇ ਪੁੱਲ ਕੀਤਾ ਜਦੋਂ, ਤੇ ਉਹਨਾਂ ਨੇ ਮੇਰੇ ਉੱਥੇ 13 ਸਾਲ ਦੇ ਟਰੱਕਿੰਗ ਐਕਸਪੀਰੀਅੰਸ 'ਚ ਪਹਿਲੀ ਵਾਰੀ ਉਹਨਾਂ ਨੇ ਮੇਰਾ ਇੱਥੇ ਸਟੇਟਸ ਪੁੱਛਿਆ। ਤੇ ਲੱਕੀਲੀ ਚਲੋ ਮੈਂ ਤਾਂ ਸੀਗਾ, ਪਰ ਉੱਥੇ ਹੋਰ ਵੀ ਕਾਫੀ ਉਹਨਾਂ ਨੇ ਬੰਦੇ ਰੋਕੇ ਹੋਏ ਸੀ। ਤੇ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਡੋਮਿਸਾਈਲ ਤੇ ਨਾਨ ਡੋਮਿਸਾਈਲ CDL ਜਿਹੜੇ ਲਾਇਸੈਂਸਿਸ ਦੇ ਉੱਤੇ ਇਸ਼ੂ ਹੈ, ਉਸ ਬਾਰੇ ਅਸੀਂ ਥੋੜ੍ਹਾ ਡਿਸਕਸ ਕਰਾਂਗੇ। ਡੋਮਿਸਾਈਲ ਦੋਸਤੋ ਹੈਗਾ ਜਿਹੜਾ ਸਿਟੀਜ਼ਨਸ ਓਨਲੀ, ਜਿਹੜੇ ਇੱਥੇ ਇਕੱਲੇ ਸਿਟੀਜ਼ਨ ਆ ਜਾਂ ਜਿਹੜੇ ਗ੍ਰੀਨ ਕਾਰਡ ਹੋਲਡਰਸ ਆ, ਉਹਨਾਂ ਨੂੰ ਇੱਥੇ ਡੋਮਿਸਾਈਲ ਕਹਿੰਦੇ ਆ। ਤੇ ਉਹ ਜਿਹੜੇ CDL ਤੇ ਟਰੱਕ ਉਹੀ ਚਲਾ ਸਕਦੇ ਆ ਜਿਹੜੇ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਹੋਲਡਰ ਆ। ਗ੍ਰੀਨ ਕਾਰਡ ਹੋਲਡਰ ਵੀ ਉਹੀ ਦੋਸਤੋ, ਇਹ 'ਚ ਇੱਕ ਨੋਟ ਕਰਨ ਵਾਲੀ ਗੱਲ ਆ, ਜਿਹਨਾਂ ਦੇ ਆਪਣੇ ਆਏ ਜਿਹਨਾਂ ਦੇ ਗ੍ਰੀਨ ਜਿਹਨਾਂ ਦੇ ਜਿਹੜੇ ਗ੍ਰੀਨ ਕਾਰਡ ਦੇ ਨਾਲ ਤੁਸੀਂ ਸਿਟੀਜ਼ਨ ਤਾਂ ਕਿਸੇ ਦੂਜੀ ਕੰਟਰੀ ਦੇ ਹੁੰਦੇ ਹੋ, ਇਹ 'ਚ ਇਕੱਲੇ ਇੰਡੀਅਨਸ ਨਹੀਂ, ਹੋਰ ਦੂਜੀਆਂ ਕੰਟਰੀਆਂ ਦੇ ਲੋਕ ਵੀ ਜਿਹੜੇ ਆਪਣੇ ਆ ਜਾਂਦੇ ਆ। ਉਹਦੇ ਲਈ ਵੀ ਤੁਹਾਡਾ ਉਸ ਕੰਟਰੀ ਦੀ ਜਿਹੜੀ ਤੁਹਾਡੀ ਸਿਟੀਜ਼ਨਸ਼ਿਪ ਆ, ਉੱਥੋਂ ਦਾ ਵੈਲਿਡ ਪਾਸਪੋਰਟ ਚਾਹੀਦਾ ਤੁਹਾਡੇ ਕੋਲ, ਜਾਂ I-94 ਚਾਹੀਦਾ। ਜਦੋਂ ਆਪਾਂ ਟਰੈਵਲ ਕਰਦੇ, ਇੱਕ ਛੋਟਾ ਫਾਰਮ ਹੁੰਦਾ, ਉਹਦੇ ਵਿੱਚ ਅੱਜ ਕੱਲ੍ਹ ਤਾਂ ਸਟੈਂਪ ਲਾ ਦਿੰਦੇ ਆ। ਹੁਣ ਤੱਕ ਲੇਟਲੀ ਆਇਆ ਸੀਗਾ, ਉਹ ਤਾਂ ਕਹਿੰਦੇ ਬਸ ਸਕੈਨ ਹੀ ਕੀਤਾ ਉਹਨਾਂ ਨੇ ਪਾਸਪੋਰਟ, ਤੇ ਉਹਦੇ ਵਿੱਚ ਬਸ ਉਹਨਾਂ ਨੂੰ ਹੀ ਪਤਾ ਹੁੰਦਾ ਵੀ ਉਹਦੇ 'ਚ ਉਹਨਾਂ ਨੇ ਕੋਈ ਸਟੈਂਪ ਵਗੈਰਾ ਵੀ ਕੋਈ ਨਹੀਂ ਲਾਈ ਹੈਗੀ, ਪਰ ਉਹ ਉੱਦਾਂ ਟੂਰਿਸਟ ਵੀਜ਼ੇ ਤੇ ਆਏ ਸੀ, but they are not truck drivers. ਪਰ ਉੱਥੇ ਕੋਈ ਫਿਜ਼ੀਕਲ I-94 the farm ਨਹੀਂ ਸੀਗਾ। ਪਰ ਤੁਹਾਡੇ ਕੋਲ I-94 farm ਜਾਂ ਤੁਹਾਡਾ ਈਵਨ ਗ੍ਰੀਨ ਕਾਰਡ ਦੇ ਨਾਲ, ਓਕੇ, ਵੈਲਿਡ ਜਿਹੜੇ ਵਰਕ ਪਰਮਿਟਸ ਆ, ਜਿਹੜੇ ਨਾਨ ਡੋਮਿਸਾਈਲ ਆ, ਜਿਹੜੇ ਹੁਣ ਵਰਕ ਪਰਮਿਟ ਤੇ ਉਹਦੇ ਤੇ ਜਿਹੜੇ ਕੈਨੇਡਾ ਵਾਲੇ ਆ ਜਾਂ ਮੈਕਸੀਕੋ ਵਾਲੇ ਆ, ਇਹ ਆਪਣੇ ਇੱਥੇ ਆ ਸਕਦੇ ਨਾਫਟਾ ਦੇ ਅੰਦਰ, North America Free Trade Agreement treaty ਸੀਗੀ, ਇਹ ਆਪਣੇ ਬਿਲ ਕਲਿੰਟਨ ਨੇ ਕੀਤੀ ਸੀ ਸਾਈਨ, ਜਿਹਦੇ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ ਸੀ, ਵਿੱਚ ਟੈਰਿਫ ਜਿੱਦਾਂ ਆਪਾਂ ਦੂਜੀਆਂ ਕੰਟਰੀਆਂ ਲੱਗਦੇ ਆ, ਇਹਦੇ 'ਚ ਫ੍ਰੀ ਟ੍ਰੇਡ ਐਗਰੀਮੈਂਟ ਸੀਗਾ, ਜਿਹਦੇ ਖਿਲਾਫ ਡੋਨਲਡ ਟਰੰਪ ਬਹੁਤ ਜ਼ਿਆਦਾ। ਤੇ ਇਹ ਵੀ 2026 ਦੇ ਵਿੱਚ ਐਕਸਪਾਇਰ ਹੋ ਰਿਹਾ ਜਿਹੜਾ ਨਾਫਟਾ ਵੀ ਆ, but that is just for the trade agreement. ਪਰ ਜਿਹੜੇ ਉੱਥੋਂ ਟਰੈਵਲ ਕਰਦੇ ਨੇ, ਉਹਦੀ ਕੋਈ ਹਜੇ ਲੇਟੈਸਟ ਅਪਡੇਟ ਨਹੀਂ ਹੈਗੀ। ਪਰ ਉਹਦੇ ਲਈ ਵੀ ਜਿਹੜਾ ਤੁਹਾਡਾ ਵੀਜ਼ਾ, ਜਿੱਦਾਂ ਮੇਰੇ ਖਿਆਲ E2 ਤੇ ਹੋਰ H2A, ਜਿੱਦਾਂ ਆਪਣੇ H1B ਤੇ ਵੀ ਹੁਣ ਫੀਸ ਲੱਗ ਗਈ ਆ ਲੱਖ ਡਾਲਰ। ਤੇ ਪਹਿਲਾਂ ਮੈਂ ਕਿਹਾ $2,500 ਸੀ ਉਹਦੀ application, in addition to that $1 lakh ਉਹਨਾਂ ਨੇ ਹੋਰ ਉਹਦੇ ਉੱਤੇ ਹੁਣ ਫੀਸ ਲਾਤੀ ਹੈ। ਖੈਰ, ਕਮਿੰਗ ਬੈਕ ਟੂ ਟਰੱਕਿੰਗ, ਤੇ ਸਰਟਨ ਵੀਜ਼ਾਸ ਉੱਥੇ ਆਪਣੇ ਜਿਹੜੇ ਕੈਨੇਡਾ ਜਾਂ ਮੈਕਸੀਕੋ ਵਾਲੇ ਆ, ਇਹ ਟਰੈਵਲ ਇਹ ਕਰ ਸਕਦੇ ਆ ਜਿਹਨਾਂ ਦੇ ਵਰਕ ਪਰਮਿਟਸ ਵੈਲਿਡ ਆ ਤੇ ਜਿਹਨਾਂ ਦੀ ਸੇਮ ਵੈਲਿਡਿਟੀ ਡਰਾਈਵਰਸ ਲਾਇਸੈਂਸ ਦੇ ਉੱਤੇ ਆ, ਉਹੀ ਲੋਕ, ਉਹੀ ਜਿਹੜੇ ਡਰਾਈਵਰ ਦਾ CDL ਜਿਹੜੇ ਡਰਾਈਵਰ ਦਾ ਉਹੀ ਟਰੱਕ ਚਲਾ ਸਕਦੇ। ਜਿਹੜੀ further issuance of CDL drivers to ਜਿਹੜੇ ਵਰਕ ਪਰਮਿਟ ਹੋਲਡਰਸ ਆ, ਉਹ ਫॉर ਨਾਓ ਉਹਨਾਂ ਨੇ ਬੰਦ ਕਰ ਦਿੱਤੀ। ਹੁਣ ਕਾਫੀ they are very strict now. Even ਸੜਕਾਂ ਤੇ ਵੀ ਜਾਈਦਾ ਆਪਾਂ, ਹੁਣ ਲੋਡ ਲੈ ਕੇ ਜਾਈਦਾ, ਇੰਨੀ ਇੰਨੀ ਪੁਲਿਸ ਜਾਂ ਇੰਨੀ ਲਾ ਐਨਫੋਰਸਮੈਂਟ ਸਕੇਲਸ ਦੇ ਉੱਤੇ ਕਦੀ ਨਹੀਂ ਦੇਖੀ। 12 12, 13 13 ਗੱਡੀਆਂ ਹੁੰਦੀਆਂ ਉੱਥੇ। ਤੇ ਉਦੋਂ ਮੈਂ ਦੇਖਿਆ ਫਿਊ ਟਰੱਕਸ ਬਾਹਰੋਂ ਸਕੇਲ ਦੇ ਬਾਹਰੋਂ ਕੱਢ ਗਏ ਕਿਸੇ ਨੇ ਵੀਡੀਓ, ਐਕਚੁਅਲੀ ਵੀਡੀਓ ਦੇਖਿਆ ਮੈਂ, ਪਰਸਨਲੀ ਨਹੀਂ ਦੇਖਿਆ। ਬਾਹਰੋਂ ਕੱਢ ਕੇ ਤੇ ਉਹ ਸਾਰਿਆਂ ਨੂੰ ਇੱਕ ਇੱਕ ਕਰਕੇ ਪੁੱਲ ਕੀਤਾ I-95 ਦੇ ਉੱਤੇ ਕਿਤੇ ਉਹਨਾਂ ਨੇ। ਤੇ ਹੁਣ ਸਕੇਲਾਂ ਨੂੰ ਪਿੱਛੋਂ ਬਾਈਪਾਸ ਕਰਨਾ ਜਾਂ ਕਿੱਥੇ ਨਾ, ਉਹ ਜਿਹੜੀ ਇਨਫੋਰਸਮੈਂਟ ਆ, they are very strict. ਤੇ ਇਹੀ ਅੱਜ ਕੱਲ੍ਹ ਥੋੜ੍ਹਾ ਧਿਆਨ ਨਾਲ ਦੋਸਤੋ ਚੱਲਣਾ ਚਾਹੀਦਾ। ਜਿੱਦਾਂ ਕਿ ਮੈਂ ਦੱਸਿਆ, ਮੈਨੂੰ ਵੀ ਓਹਾਇਓ 'ਚ ਉਹਨਾਂ ਨੇ ਪੁੱਛ ਕੇ ਸਟੇਟਸ ਦੇਖਿਆ, ਮੇਰੀ ID ਲਈ ਉਹਨਾਂ ਨੇ, ਉਹਦੇ ID ਦੀ ਬੈਕ ਸਾਈਡ ਉਹਨੇ ਸਕੈਨ ਕੀਤੀ ਉਹਦੇ ਉੱਤੇ ਤੇ ਉਹਨਾਂ ਕੋਲ ਸਾਰਾ ਮਤਲਬ ਗ੍ਰੀਨ ਆ ਗਿਆ, ਕੋਈ ਰੈੱਡ ਫਲੈਗਸ ਨਹੀਂ ਆਇਆ ਤੇ ਇਸ ਲਈ ਉਹਨਾਂ ਨੇ ਮੈਨੂੰ ਜਾਣ ਦਿੱਤਾ। ਤੇ ਜੇ ਵੈਲਿਡ ਵਰਕ ਪਰਮਿਟ ਵੀ ਹੈ, even then you have to be very careful. Trucking ਦਾ ਹੁਣ ਥੋੜ੍ਹਾ ਜਿਹਾ ਕਰ ਤਾਂ ਦਿੱਤਾ ਔਖਾ। ਹੁਣ ਅਸੀਂ ਐਜ਼ ਏ ਟਰੱਕ ਡਰਾਈਵਰ, ਹੁਣ ਮੇਰੇ ਕੋਲ ਵੀ ਟਰੱਕ ਆ ਆਪਣੇ, ਮੇਰੇ ਕੋਲ ਪਹਿਲਾਂ ਜ਼ਿਆਦਾ ਟਰੱਕ ਸੀਗੇ ਤੇ ਹੁਣ ਇੱਕ ਟਰੱਕ ਤੇ ਹੀ ਮੈਂ ਆਪ ਹੀ ਓਨਰ ਆਪਰੇਟਰ ਡਰਾਈਵ ਕਰਦਾ ਤੇ ਆਪਣੀ ਹੀ ਅਥਾਰਟੀ ਹੈ ਮੇਰੀ। ਪਰ ਹੁਣ ਸਾਨੂੰ ਪਤਾ ਕਿੰਨਾ ਟਫ ਆ ਆਲਰੇਡੀ, ਫਿਊਲ ਪ੍ਰਾਈਸਿਸ ਕਿੰਨੇ ਹਾਈ ਆ ਆਲਰੇਡੀ ਤੇ ਲੋਡ ਦੇ ਪ੍ਰਾਈਸਿਸ ਕਿੰਨੇ ਲੋ ਆ। ਤੇ ਐਨੀਵੇ ਵੀਰੋ, ਜੇ ਚੋਂ ਨਿਕਲ ਸਕਦੇ ਹੋ, ਜੇ ਤੁਹਾਡੇ ਕੋਲ ਕੋਈ ਆਪਸ਼ਨ ਹੈਗੀ ਆ ਤੇ ਠੀਕ ਹੈ, ਥੋੜਾ ਬੈਟਰ ਹੈ, ਬੰਦੇ ਨੂੰ ਉੱਦਾਂ ਹੀ ਆਦਤ ਪੈ ਜਾਂਦੀ। ਅੱਜ ਕੱਲ੍ਹ ਤੁਹਾਨੂੰ ਪਤਾ ਜੇ ਤੁਸੀਂ ਫੈਮਿਲੀ ਵਾਲੇ ਬੰਦੇ ਹੈਗੇ ਹੋ, ਫਿਰ ਤਾਂ it's really hard to keep up with your expenses, ਹਨਾ। ਕਿੰਨਾ ਔਖਾ, ਤੁਹਾਡੀ ਇੱਧਰੋਂ ਟਰੱਕ ਦੀਆਂ ਪੇਮੈਂਟਸ ਆ ਜਾਂਦੀਆਂ, ਘਰ ਦੀ ਮੌਰਗੇਜ ਹੈ, ਇੰਸ਼ੋਰੈਂਸ ਹੈ। ਨਵੇਂ ਡਰਾਈਵਰਸ ਦਾ ਇੰਸ਼ੋਰੈਂਸ ਹੀ ਬਹੁਤ ਜ਼ਿਆਦਾ। ਖੈਰ ਮੈਨੂੰ 13 ਸਾਲ ਹੋ ਗਏ ਇੰਡਸਟਰੀ 'ਚ, ਸੋ ਮੈਨੂੰ ਵੀ ਸ਼ੁਰੂ ਸ਼ੁਰੂ 'ਚ ਕਾਫੀ ਜ਼ਿਆਦਾ ਸੀ, ਹੁਣ ਤਾਂ ਚਲੋ ਘੱਟ ਗਈ ਹੈ ਬਾਬੇ ਦੀ ਕਿਰਪਾ ਨਾਲ। ਬਟ ਸਟਿਲ ਜੇ ਤੁਹਾਡੇ ਕੋਲ ਕੋਈ ਅਦਰ ਆਪਸ਼ਨ ਹੈਗੀ ਹੈ, there is nothing like it. ਤੇ ਉਹ ਜੇ ਤੁਹਾਨੂੰ ਰੋਕਦੇ ਆ ਉੱਥੇ ਤੇ ਉਹ ਫਿਰ ਤੁਹਾਨੂੰ ਪਤਾ ਅੱਜ ਕੱਲ੍ਹ ਥੋੜ੍ਹਾ ਕੰਮ ਸਟ੍ਰਿਕਟ ਆ, ਵੀ ਇੱਥੇ ਰਹਿ ਕੇ ਆਪਾਂ ਕੋਈ ਹੋਰ ਕੰਮ ਕਰ ਲਈਏ ਰਾਦਰ ਦੈਨ ਕਿਸੇ ਟਰਬਲ ਚ ਆਉਣ ਨਾਲੋਂ ਚੰਗਾ। ਆਈ ਨੋ it's tough ਬਈ ਕਈਆਂ ਦੀਆਂ 35-3500, 4-4 ਹਜ਼ਾਰ ਪੇਮੈਂਟਸ ਆ, ਟਰੱਕ ਕਿੱਦਾਂ ਖੜ੍ਹੇ ਕਰਨਗੇ, ਲੋਨ ਲਏ ਹੋਏ ਆ, ਵੀ ਇੰਨਾ ਈਜ਼ੀ ਕੋਈ ਸਿਨੈਰੀਓ ਹੈ ਨਹੀਂ, ਹਨਾ। ਤੇ ਟਰੰਪ ਦੀ ਜਿਹੜੀ ਫਸਟ ਟਰਮ ਆ, ਉਹ ਕਾਫੀ ਡਿਫਰੈਂਟ ਸੀਗੀ। ਜਿਹੜੀ ਹੁਣ ਵਾਲੀ ਟਰਮ ਹੈ, ਇਹਦੇ ਨਾਲੋਂ ਕਾਫੀ ਡਿਫਰੈਂਟ ਸੀ ਫਸਟ ਟਰਮ ਸੀ ਜਿਹੜੀ। ਉਹ 'ਚ ਤੁਸੀਂ ਦੇਖਿਆ ਹੋਣਾ ਇੰਨੀ ਜਿੱਦਾਂ ਹੁਣ ਲਾਅ ਐਨਫੋਰਸਮੈਂਟ ਜਿੱਦਾਂ ਇੰਨੇ ਸਟ੍ਰਿਕਟ ਕੀਤਾ ਹੋਇਆ, ਕਿਤੇ ਵੀ ਇਹਨਾਂ ਨੇ ਕੁਝ ਕਰਨਾ ਹੁੰਦਾ, ਉੱਥੇ ਆਈਸ ਵਾਲਿਆਂ ਨੇ ਦੇ ਬੰਦੇ ਚੱਕਣੇ ਹੁੰਦੇ ਆ ਤੇ ਪਹਿਲਾਂ ਆਪਣੀ ਇਹ ਨੈਸ਼ਨਲ ਗਾਰਡ ਵਗੈਰਾ ਉੱਥੇ ਭੇਜ ਦਿੰਦੇ ਆ ਪ੍ਰਪੇਅਰ ਕਰਨ ਲਈ, ਤਾਂ ਕਿ ਉਹ ਦੰਗਿਆਂ ਵਾਲੀ ਸਿਚੁਏਸ਼ਨ ਨਾ ਆਵੇ। ਪਹਿਲਾਂ ਹੀ ਚੰਗਾ ਕੰਟਰੋਲ ਕਰ ਲੈਂਦੇ ਆ ਉਹ ਚੀਜ਼ ਨੂੰ, ਫਿਰ ਮੁੜ ਕੇ ਇਹ ਹੌਲੀ ਹੌਲੀ ਕਰਦੇ। ਪਹਿਲੀ ਟਰਮ ਇਹਦੀ ਡਿਫਰੈਂਟ ਇਸ ਲਈ ਸੀ ਕਿਉਂਕਿ ਉਹ ਤੋਂ ਟਰੰਪ ਤੋਂ ਪਹਿਲਾਂ ਪ੍ਰੈਜ਼ੀਡੈਂਟ ਸੀ ਓਬਾਮਾ। ਓਬਾਮਾ ਚਲੋ ਡੈਮੋਕ੍ਰੈਟ ਹੈ, ਰਿਪਬਲਿਕਨ ਹੈ, ਲੋਕਾਂ ਦੀ ਆਪੋ ਆਪਣੀ ਸਾਰਿਆਂ ਦੀ ਪੋਲੀਟੀਕਲ ਐਫੀਲੀਏਸ਼ਨਸ ਹੁੰਦੀਆਂ ਹਨਾ, ਪਰ ਜਿਹੜਾ ਓਬਾਮਾ ਸੀ, he was very strict in law and order. ਉਹਨੂੰ ਜਿੱਦਾਂ ਅਮਰੀਕਾ ਦੇ ਪ੍ਰੈਜ਼ੀਡੈਂਟ ਨੂੰ ਕਹਿੰਦੇ ਕਮਾਂਡਰ ਇਨ ਚੀਫ, ਆਰਮੀ ਦਾ ਕਮਾਂਡਰ ਇਨ ਚੀਫ ਹੁੰਦਾ ਵੀ ਸਭ ਤੋਂ ਵੱਡਾ ਆਰਮੀ ਦਾ ਹੁੰਦਾ ਹੈ ਕਮਾਂਡਰ, ਤੇ ਜਿਹੜਾ ਅਮਰੀਕਾ ਦਾ ਪ੍ਰੈਜ਼ੀਡੈਂਟ ਹੁੰਦਾ। ਪਰ ਓਬਾਮੇ ਨੂੰ ਕਿਹਾ ਜਾਂਦਾ ਸੀ ਡੈਪੋਟੇਸ਼ਨ ਇਨ ਚੀਫ। ਉਹਨੇ ਅਮਰੀਕਨ ਹਿਸਟਰੀ ਵਿੱਚ ਸਭ ਤੋਂ ਜ਼ਿਆਦਾ ਡੈਪੋਟੇਸ਼ਨਸ ਕੀਤੀਆਂ, ਉਹਦੇ ਜਿੰਨੀਆਂ ਡੈਪੋਟੇਸ਼ਨਸ ਕਿਸੇ ਨੇ ਨਹੀਂ ਕੀਤੀਆਂ। ਤੇ ਉਹ ਫਿਰ ਜਦੋਂ ਟਰੰਪ ਆਪਣੀ ਫਸਟ ਟਰਮ ਦੇ ਵਿੱਚ ਆਇਆ, ਉਦੋਂ ਕੋਈ ਇਦਾਂ ਦਾ ਸਿਨਾਰੀਓ ਸੀਗਾ ਨਹੀਂ ਵੀ ਅਮਰੀਕਾ ਦੇ ਵਿੱਚ ਇੰਨਾ ਇੱਕਦਮ ਇਲੀਗਲ ਆਇਆ ਜਾਂ ਕੁਛ ਤੇ ਬਾਰਡਰ ਟੱਪ ਕੇ ਆਏ। ਤੇ ਹੁਣ ਤਾਂ ਧੱਜੀਆਂ ਲਾਅ ਐਂਡ ਆਰਡਰ ਦੀਆਂ ਉਡਾਤੀਆਂ ਸੀ ਬਾਈਡਨ ਦੇ ਕਾਲ ਦੇ ਵਿੱਚ, ਤੇ ਲੋਕੀ ਜ਼ਿਆਦਾ ਚੁੱਪ ਚਪੀਤੇ ਆ ਜਾਓ, ਲੋਕੀ ਆਉਂਦੇ ਸੀ ਤੇ ਲਾਅ ਐਨਫੋਰਸਮੈਂਟ ਨੂੰ ਏਦਾਂ ਹਾਈ ਕਰਦੇ ਸੀ, ਵੇਵ ਕਰਦੇ ਸੀ ਵੀ ਸਾਨੂੰ ਚੱਕ ਲਓ, ਮਜ਼ਾਕ ਉਡਾਉਂਦੇ ਸੀ, ਹੱਸਦੇ ਸੀ। ਜਿੱਦਾਂ ਹੁਣ ਉਹ ਪੂਰਾ ਫਾਇਦਾ ਉਠਾ ਰਿਹਾ, ਕਹਿੰਦੇ ਆਟੇ ਨਾਲ ਘੁਣ ਵੀ ਪਿਸਦਾ। ਹੁਣ ਜਿਹੜੇ ਸਹੀ ਸਿਟੀਜ਼ਨਸ ਆ, ਉਹ ਵੀ ਇਹ ਚੀਜ਼ ਦੀ ਵਿੱਚ ਮਾਰ ਦੇ ਵਿੱਚ ਆ ਰਹੇ। ਕਈ ਵਾਰੀ ਗ੍ਰੀਨ ਕਾਰਡ ਵਾਲਿਆਂ ਨੂੰ ਚੱਕ ਲੈਂਦੇ ਆ, ਹੁਣ ਸਿਟੀਜ਼ਨਾਂ ਨੂੰ ਚੱਕੀ ਜਾ ਰਹੇ ਕਈਆਂ ਨੂੰ। ਤੇ ਉਹ ਫਿਰ ਜਿਹੜੇ ਕਈਆਂ ਨੂੰ ਜਿਹੜੇ ਹੁਣ ਈਵਨ ਆਪਣੇ ਟਰੱਕ ਸਟਾਪ ਦੇ, ਪਲੀਜ਼ ਵੀਰੋ ਬੁਰਾ ਨਾ ਮੰਨਿਓ, ਆਪਣੇ ਕਈ ਵੀਰ ਹੈਗੇ ਆ ਹਜੇ ਵੀ। ਹੁਣ ਤੁਸੀਂ ਜਦੋਂ ਟਰੱਕ ਸਟਾਪ ਤੇ ਵੀ ਜਾਂਦੇ ਹੋ, ਤੁਸੀਂ ਥੋੜਾ ਪ੍ਰੋਫੈਸ਼ਨਲੀ ਬੰਦੇ ਨੂੰ ਐਕਟ ਕਰਨਾ ਚਾਹੀਦਾ। ਤੁਸੀਂ ਆਪਣੀ ਜੀਨਸ ਪਾਓ, ਪੈਂਟ ਪਾਓ ਪ੍ਰੋਪਰ ਹਨਾ, ਆਪਣੀ ਤੁਸੀਂ ਸ਼ਰਟ ਪਾਓ, ਰਾਈਟ, ਆਪਣੇ ਤੁਸੀਂ ਜੇ ਸਰਦਾਰ ਵਧੀਆ ਆਪਣੀ ਦਾੜ੍ਹੀ ਹਨਾ, ਥੋੜੀ ਵਾਹ ਪੱਗ ਵਧੀਆ ਬੰਨੋ। ਸਾਰੇ ਨਹੀਂ ਮੈਂ ਕਹਿੰਦਾ ਇੱਦਾਂ ਦੇ ਹੈਗੇ, ਪਰ ਕਈਆਂ ਨੇ ਨਿੱਕਰਾਂ ਪਾਈਆਂ ਹੁੰਦੀਆਂ ਢਿੱਲੀਆਂ ਤੇ ਨਾਲ ਚੱਪਲਾਂ ਪਾਈਆਂ ਹੁੰਦੀਆਂ। ਉਹਨਾਂ ਨੇ ਹੁਣ ਦੇਖੋ ਵੇਅਰ ਹਾਊਸ ਵਿੱਚ ਜਾਈਦਾ, ਉੱਥੇ ਲਿਖ ਕੇ ਲਾਤਾ ਨੋ ਫਲਿਪ ਫਲੌਪਸ। ਪਰ ਹਜੇ ਵੀ ਦੇਖੋ ਕਈ ਆਪਣੇ ਤਾਂ ਬੰਦੇ ਚਲੋ ਹੁਣ ਥੋੜੇ ਬਹੁਤੇ ਘਟੇ ਆ, ਪਰ ਇਹ ਜਿਹੜੇ ਸੋਮਾਲੀਅਨਸ ਵਗੈਰਾ ਦੇਖੋ ਹਜੇ ਵੀ ਕਿੱਦਾਂ ਚੱਪਲਾਂ ਪਾਈਆਂ ਹੁੰਦੀਆਂ, ਤੁਸੀਂ ਵੈਲ ਡਰੈਸ ਨਹੀਂ ਹੈਗੇ। ਗੋਰੇ ਇਹ ਚੀਜ਼ ਪਹਿਲੇ ਨਹੀਂ ਸੀ ਬਰਦਾਸ਼ਤ ਕਰਦੇ, ਹੁਣ ਜਰਾ ਉਹ ਥੋੜੇ ਖੁੱਲ੍ਹ ਕੇ ਸਾਹਮਣੇ ਆ ਗਏ ਆ। ਤੇ ਇਸ ਲਈ ਥੋੜਾ ਜਿਹਾ ਆਪਣੇ ਆਪ ਨੂੰ, ਜੇ ਤੁਸੀਂ ਜਿਹੜੀ ਕੰਟਰੀ 'ਚ ਰਹਿਣਾ, ਸਾਨੂੰ ਤਾਂ ਥੈਂਕਫੁਲ ਹੋਣਾ ਚਾਹੀਦਾ ਇਹ ਕੰਟਰੀ ਸਾਨੂੰ ਕਿੰਨਾ ਮੌਕਾ ਵਧੀਆ ਦਿੰਦੀ ਹੈ ਇੱਥੇ।
ਬਈ ਤੁਸੀਂ ਆਪਣਾ ਪ੍ਰੈਕਟਿਸ, ਰਿਲੀਜਨ ਪ੍ਰੈਕਟਿਸ ਕੋਈ ਵੀ ਕਰ ਸਕਦੇ ਹੋ। ਤੁਸੀਂ ਇੱਥੇ ਲਾਅ ਦੇ ਹਿਸਾਬ ਨਾਲ ਚੱਲੋ ਤੇ ਤੁਸੀਂ ਇੱਥੋਂ ਦੀ ਤੁਹਾਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ। ਹੁਣ ਦੁਬਈ ਵਰਗੀ ਕੰਟਰੀ ਤੁਸੀਂ ਸਾਰੀ ਉਮਰ ਰਹਿ ਲਓ, ਕਿਤੇ ਕਈ they have very tough laws. ਇਹ ਜਿਹੜੀਆਂ ਚੀਜ਼ਾਂ ਸਟ੍ਰਿਕਟ ਹੋਈਆਂ ਦੋਸਤੋ, ਇਹ ਆਪਣੇ ਹੀ ਕਈ ਲੋਕਾਂ ਨੇ, ਆਮ ਸੌਰੀ ਟੂ ਸੇ, ਵੀ ਖਰਾਬ ਕੀਤੀਆਂ। ਥੋੜਾ ਲਾਅ ਐਂਡ ਆਰਡਰ ਨੂੰ ਫੋਲੋ ਕਰੋ ਤੇ this country was built on laws, ਠੀਕ ਹੈ? ਲਾਅ ਅਬਾਈਡਿੰਗ ਜੇ ਤੁਸੀਂ ਹੈਗੇ ਹੋ, ਠੀਕ ਹੈ ਨਾ, ਤਾਂ ਇਹ ਤਾਂ ਜੰਗਲ ਬਣ ਜਾਊਗਾ ਤੇ ਇੰਡੀਆ ਤੇ ਫਿਰ ਇੱਥੇ ਅਮਰੀਕਾ 'ਚ ਫਰਕ ਕੀ ਰਹੂਗਾ ਜੇ ਕੋਈ ਲਾਅ ਹੀ ਨਹੀਂ ਹੈਗਾ ਤਾਂ? ਹੁਣ ਬਾਈਡਨ ਨੇ ਬਾਰਡਰ ਖੋਲੇ ਤੇ ਸਾਰੇ ਇੱਥੇ ਆਏ, ਤੇ ਜਿਹੜੇ ਲੋਕੀ ਇੱਥੇ 20 20 30 30 ਸਾਲ ਤੋਂ ਚੁੱਪ ਚਪੀਤੇ ਬੈਠੇ ਕੰਮ ਕਰ ਰਹੇ ਸੀ, there were no issues. ਤੇ ਉਹਨੇ ਜਦੋਂ ਬਾਰਡਰ ਖੋਲੇ ਤੇ ਟਰੰਪ ਦਾ ਏਜੰਡਾ ਸੀ ਇਹ ਵੀ ਹਾਂ ਬਈ ਮਾਸ ਡੈਪੋਰਟੇਸ਼ਨ ਹੋਊਗੀ। ਉਹ ਆਪਣਾ ਏਜੰਡੇ ਤੇ ਕੰਮ ਕਰ ਰਿਹਾ। ਅਸੀਂ ਉਹਨੂੰ ਬੰਦੇ ਨੂੰ ਗਲਤ ਨਹੀਂ ਕਹਿ ਸਕਦੇ। ਲੋਕ ਉਹਨੇ ਆਪਣਾ ਏਜੰਡਾ ਦੱਸਿਆ ਸੀ ਇਲੈਕਸ਼ਨ ਤੋਂ ਪਹਿਲਾਂ ਵੀ that's what I'm gonna do, now he is doing that, okay? ਤੇ ਉਹ ਜਿਹੜਾ ਲੋਕਾਂ ਨੇ ਹੁਣ ਗਲਤ ਕੀਤਾ ਤੇ ਭੁਗਤਣਾ ਸਾਰਿਆਂ ਨੂੰ ਪੈ ਰਿਹਾ। ਤੇ ਉਹ ਆਇਆ, ਉਹਨੇ ਆਪਣੇ ਏਜੰਡੇ ਨੂੰ ਪੂਰਾ ਹੁਣ ਅਕੰਪਲਿਸ਼ ਕਰਨਾ ਇਸ we can't blame him for that. ਜਿਹੜਾ 15-20 ਮਿਲੀਅਨ ਬੰਦਾ ਆਇਆ ਤੇ ਉਹ according to them, ਵੀ ਏਦਾਂ ਜਿਹੜੀਆਂ ਟਰੰਪ ਤਾਂ 25 ਮਿਲੀਅਨ ਵੀ ਹੁਣ ਲੇਟਲੀ ਕਹਿ ਰਹੇ ਨੇ। ਤੇ ਪ੍ਰੈਜ਼ੀਡੈਂਟ ਆ ਤੇ ਪੂਰੀ ਪਾਵਰ ਆ। ਜਿੱਦਾਂ ਪਹਿਲੇ ਨੇ ਕੀਤਾ, ਹਾਂ ਵੀ ਆ ਜਾਓ, ਕੋਈ ਗੱਲ ਨਹੀਂ। ਹੁਣ ਇਹਨੇ ਵੀ ਕਹਿ ਦਿੱਤਾ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਵਾੜੇ ਤੇ ਹੁਣ ਇੱਦਾਂ ਆਪਾਂ ਕੱਢਾਂਗੇ, ਹਨਾ? ਤੇ ਇਹ ਫਿਰ ਇੱਦਾਂ ਹੀ ਹੁੰਦਾ। ਤੇ ਇਸ ਲਈ ਲਾਅ ਫੋਲੋ ਕਰੋ ਦੋਸਤੋ, ਆਪਣਾ ਥੋੜਾ ਵੈਲ ਡਰੈਸਡ ਹੋ ਕੇ, ਥੋੜੇ ਸਨੀਕਰਸ ਵਗੈਰਾ ਪਾ ਲਏ, ਹਨਾ? ਕਈ ਵਾਰੀ ਵਰਕ ਸ਼ੂਜ਼ ਨਹੀਂ ਪਾਣੇ ਤਾਂ ਸਨੀਕਰਸ ਵਗੈਰਾ ਪਾ ਲਏ। ਤੁਹਾਨੂੰ ਗਿਆਨ ਨਹੀਂ ਦੇ ਰਹੇ, ਪਰ ਉੱਦਾਂ ਚਲੋ ਸਮਝਾ ਰਹੇ ਆ ਵੀ ਗੋਰੇ ਜਾਂ ਇੱਥੇ ਜੋ ਵੀ ਲੋਕੀ ਰਹਿੰਦੇ ਨੇ, ਉਹ ਨਹੀਂ ਲਾਈਕ ਕਰਦੇ, ਖੁੱਲ ਕੇ ਸਾਹਮਣੇ ਆ ਗਏ। ਹੁਣ ਕਿੰਨੀ ਨਫ਼ਰਤ ਦੇਖਣੀ ਪੈ ਰਹੀ, ਕਿੰਨੇ ਅਟੈਕਸ ਵਗੈਰਾ ਹੋ ਰਹੇ ਆ। ਤੇ ਉਹ ਇੱਕ ਸਿੰਘ ਦੀ ਵੀ ਦੇਖ ਰਹੇ ਸੀ ਆਪਾਂ ਉੱਥੇ, ਡੰਪ ਟਰੱਕ ਚਲਾਉਂਦਾ ਸੀ। ਤੁਹਾਨੂੰ ਪਤਾ ਡੰਪ ਟਰੱਕ ਤਾਂ ਹੈਗੀ ਟੋਟਲੀ ਮਾਫੀਆ ਟਾਈਪ ਥਿੰਗ ਹੈਗੀ ਆ ਵੀ ਇਹਨਾਂ ਦਾ ਪੂਰਾ ਮੋਨੋਪੋਲੀ ਆ, ਪੂਰਾ ਕੰਟਰੋਲ ਆ ਇਹਨਾਂ ਦਾ। ਉਹਦੇ 'ਚ ਹੁਣ ਡੰਪਿੰਗ 'ਚ ਉਹ ਕਹਿੰਦੇ ਹੋਣੇ, ਉਹ ਤਾਂ ਕਹਿਣ ਲੱਗ ਪਏ ਹੋਣੇ ਵੀ ਹਾਂ ਵੀ ਟਰੰਪ ਟਰੱਕਾਂ 'ਚ ਵੀ ਸਿੰਘ ਆ ਗਏ ਨੇ ਇੱਦਾਂ। ਤੇ ਉਹਦੀ ਵਿਚਾਰੇ ਦੀ ਚਾਰ ਪੰਜ ਗੋਰਿਆਂ ਰਲ ਕੇ ਹੁਣ ਪਤਾ ਨਹੀਂ ਕੀ there was what issue, ਤੇ ਉਹ ਕੋਈ ਨਿਊਜ਼ ਵੀ ਨਹੀਂ ਉਹਦੀ ਪ੍ਰੋਪਰ ਆਈ। ਤੇ ਉਹਦੀ ਵਿਚਾਰੇ ਦੀ ਅੱਧੀ ਉਹਦੀ ਦਾੜਾ ਪ੍ਰਕਾਸ਼ ਸੀ ਤੇ ਉਹਨਾਂ ਉਹਦਾ ਵਿਚਾਰੇ ਦਾ ਦਾੜੇ ਦੀ ਬੇਅਦਬੀ ਕੀਤੀ, ਉਹਦੀ ਦਾੜੀ ਕੱਟਤੀ ਉਹਨਾਂ ਨੇ, ਵਿਚ is very bad. ਤੇ ਚਲੋ ਧੱਕਾ ਵੀ ਹੋ ਰਿਹਾ, ਧੱਕਾ ਵੀ ਪੂਰਾ ਹੋ ਰਿਹਾ ਦੋਸਤੋ। ਤੇ ਪਰ ਇਹਦਾ ਇਹੀ ਹੈ ਵੀ ਉਪਾਅ ਇਹਦਾ ਇਹੀ ਆ ਹੁਣ ਬੈਸਟ ਬਈ ਥੋੜਾ ਜਿਹਾ ਧਿਆਨ ਨਾਲ ਆਪਾਂ ਸਾਰੇ ਚੱਲੀਏ, ਹਨਾ, ਤੇ ਲਾਅ ਅਬਾਈਡਿੰਗ ਰਹੀਏ ਥੋੜਾ ਜਿਹਾ। ਤੇ ਸਾਨੂੰ ਆਪਣੇ ਉਹੀ ਟਰੰਪ ਦੇ ਜਿਹੜੇ ਕੈਂਪੇਨ ਪ੍ਰੋਮਿਸ ਸੀ, ਆਪਣੇ ਬਸ ਪੂਰੇ ਕਰ ਰਿਹਾ। ਇਹ ਸੀ ਮਾਸ ਡੈਪੋਰਟੇਸ਼ਨ ਆ। ਲੋਕੀ ਇੱਥੇ ਸਾਲਾਂ ਤੋਂ ਰਹਿ ਰਹੇ ਸੀ, ਕੋਈ ਇੱਥੇ ਇਸ਼ੂ ਨਹੀਂ ਸੀਗਾ ਪਹਿਲਾਂ, ਤੇ ਉਹ ਇੱਕਦਮ ਹੁਣ ਖੁੱਲ੍ਹ ਕੇ ਸਾਹਮਣੇ ਆ ਗਿਆ, ਇਹਨਾਂ ਨੂੰ ਮੌਕਾ ਮਿਲ ਗਿਆ ਤੇ ਵਿਚਾਰੇ ਹੁਣ ਸਾਰੇ ਹੀ ਜਿਹੜੇ ਸਹੀ ਵੀ ਫੋਲੋ ਵੀ ਕਰ ਰਹੇ ਸੀ, ਉਹ ਵੀ ਫਸ ਗਏ। ਤੇ ਪਰ ਫਿਰ ਵੀ ਥੋੜ੍ਹਾ ਜਿਹਾ ਆਪਣਾ ਬਾਰ-ਬਾਰ ਮੈਂ ਇਹੀ ਗੱਲ ਥੋੜ੍ਹਾ ਐਮਫੈਸਿਸ ਕਰਦਾ ਤੇ ਵੀ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਧਰਨ ਦੀ ਲੋੜ ਹੈ ਤੇ ਥੋੜ੍ਹਾ ਜਿਹਾ ਆਪਣਾ ਵਧੀਆ ਡਰੈਸ, ਥੋੜ੍ਹਾ ਵੈਲ ਡਰੈਸ ਹੋ ਕੇ ਟਰੱਕ ਸਟਾਪਾਂ 'ਤੇ ਗਏ, ਹਨਾ। ਕਈ ਤਾਂ ਉੱਥੇ ਬਾਥਰੂਮਾਂ ਦੇ ਵਿੱਚ ਵੀ ਬੋਟਲਸ ਵਗੈਰਾ ਸੁੱਟ ਜਾਂਦੇ ਆ ਤੇ ਉੱਦਣ ਬੰਦਾ ਸਾਫ਼ ਕਰ ਰਿਹਾ ਸੀ, ਉਹਨੇ ਥਾੜ ਥਾੜ ਫਲੱਸ਼ ਦਰਵਾਜ਼ੇ ਮਾਰ ਰਿਹਾ ਸੀ, ਵਿਚ is very understandable, ਹਨਾ। ਆਪਾਂ ਥੋੜ੍ਹਾ ਜਿਹਾ ਸੈਂਸੀਬਲ ਹੋਣਾ ਚਾਹੀਦਾ, ਜਿਹੜੇ ਕੰਟਰੀ ਦੇ ਲਾਅ ਐਂਡ ਆਰਡਰ ਹੈ ਜਾਂ ਜੋ ਇੱਥੇ ਤੁਹਾਨੂੰ ਰਹਿਣ ਦੀ ਸਾਨੂੰ ਵਧੀਆ ਓਪਰਚੁਨਿਟੀ ਮਿਲੀ ਆ ਤੇ ਉਹਨੂੰ ਅਵੇਲ ਕਰੋ ਤੇ ਵਧੀਆ ਤਰੀਕੇ ਨਾਲ ਸਾਨੂੰ ਚੱਲਣਾ ਚਾਹੀਦਾ, ਹਨਾ। ਫਿਊਲ ਪ੍ਰਾਈਸਿਸ ਤਾਂ ਥੋੜ੍ਹੇ ਬਹੁਤੇ ਡਾਊਨ ਆ, ਹਨਾ, ਜੇ ਤੁਸੀਂ ਇੱਧਰ ਸਾਊਥ ਈਸਟ ਵੱਲ ਜਾਂਦੇ, ਕੰਟੱਕੀ ਵਗੈਰਾ ਵੱਲ, ਠੀਕ ਆ। ਪਰ ਜਿੱਦਾਂ 2016 ਚ ਪ੍ਰੈਜ਼ੀਡੈਂਟ ਟਰੰਪ ਆਏ ਸੀ, ਉਦੋਂ ਤਾਂ ਫਿਊਲ ਪ੍ਰਾਈਸਿਸ ਫਿਨੋਮੀਨਲੀ ਬੜੇ ਫਿਨੋਮੀਨਲ ਪ੍ਰਾਈਸਿਸ ਸੀ, ਬਹੁਤ ਘੱਟ ਸੀ, ਰੇਟਸ ਬੜੇ ਵਧੀਆ ਸੀ ਤੇ ਲੋਡਸ ਦੇ ਰੇਟ ਬੜੇ ਵਧੀਆ ਸੀ। ਉਦੋਂ ਖੈਰ ਇੰਨੇ ਟੈਰਿਫਸ ਦੇ ਇਸ਼ੂ ਵੀ ਨਹੀਂ ਸੀਗੇ। ਤੇ ਹੁਣ ਕੰਟਰੀਆਂ 'ਚ ਆਪੋ ਆਪਣੀ, ਇੰਡੀਆ ਵਾਲਾ ਵੀ ਅੜਿਆ ਬੈਠਾ ਤੇ ਮੋਦੀ ਵੀ ਅੜੇ ਬੈਠੇ ਆ ਤੇ ਇੱਧਰੋਂ ਇਹ ਵੀ ਅੜੇ ਬੈਠੇ ਤੇ ਉੱਧਰੋਂ ਆਪਣੇ ਚਾਈਨਾ 'ਚ ਵੀ ਇੱਦਾਂ ਹੀ ਆ। ਤੇ ਇੱਥੋਂ ਸੋਇਆਬੀਨ ਜਾਂਦਾ ਹਨਾ, ਤੇ ਉਹ ਇਹ ਫਾਰਮਿੰਗ ਵਾਲਿਆਂ ਨੂੰ ਹੁਣ ਕਹਿ ਰਹੇ ਸੀ ਵੀ ਤੁਸੀਂ ਉੱਥੇ ਸੋਇਆਬੀਨ, ਉਹਨਾਂ ਨੇ ਹੁਣ ਚਾਈਨਾ ਨੇ ਲੈਣਾ ਘੱਟ ਕੀਤਾ, ਹੁਣ ਨੈਗੋਸੀਏਸ਼ਨਸ ਦੇ ਵਿੱਚ ਆ ਰਿਹਾ ਅੱਗੋਂ ਫਰਦਰ ਨੈਗੋਸੀਏਸ਼ਨ 'ਚ ਵੀ ਸੋਇਆਬੀਨ ਤੁਸੀਂ ਸਾਡੇ ਕੋਲੋਂ ਬਾਏ ਕਰੋ ਤੇ ਮੇਬੀ ਇਹੀ ਜਿਹੜੀ ਟੈਰਿਫ ਦੇ ਇਸ਼ੂਜ਼ ਹੈ ਇਹਨੂੰ ਥੋੜ੍ਹਾ ਸੋਲਵ ਕਰ ਦੇਵੇ। ਤੇ ਦੂਜਾ ਜਿਹੜਾ ਆਪਣੇ ਟਿਕਟੌਕ ਦੀ ਡੀਲ ਤਾਂ ਹੋ ਗਈ ਵੀ ਅਮਰੀਕਨ ਜਿਹੜਾ ਓਨਰਸ਼ਿਪ ਵਧਾਈ ਜਾਵੇ। ਇਹ ਵੀ ਚਲੋ ਪ੍ਰੈਜ਼ੀਡੈਂਟ ਟਰੰਪ the thank you ਕਰਨਾ ਚਾਹੀਦਾ ਵੀ ਇਹ ਜਿਹੜੇ ਕਾਫੀ ਲੋਕਾਂ ਦੇ ਇੱਥੇ ਬਿਜ਼ਨੈਸਿਸ ਚੱਲਦੇ ਆ, ਠੀਕ ਹੈ, ਸਾਡੀ ਟਰੱਕਿੰਗ ਇੰਡਸਟਰੀ ਬੜੀ ਹਰਟ ਹੋਈ ਆ। ਤੇ ਉਹ ਜਿਹੜਾ ਖੈਰ ਜਿਹੜਾ ਫਲੋਰੀਡਾ ਵਾਲਾ ਐਕਸੀਡੈਂਟ ਵੀ ਹੋ ਗਿਆ, ਉਹ ਤਾਂ ਕਾਫੀ ਉਹਨੇ ਸਾਰੇ ਡਰਾਈਵਰਾਂ ਲਈ ਇੱਕ ਨਵਾਂ ਸਿਨੈਰੀਓ ਕ੍ਰੀਏਟ ਕਰਤਾ। ਹੁਣ trucking industry has completely changed after that accident in Florida. ਤੇ ਹੁਣ ਉਹਨੇ ਬੰਦੇ ਨੇ ਮਿਸਟੇਕ ਕੀਤੀ, ਹੁਣ ਭੁਗਤਣੀ ਸਾਰਿਆਂ ਨੂੰ ਪੈ ਰਹੀ ਹੈ। ਚਲੋ ਉਹਦਾ ਵੀ ਕਈ ਬੈਡ ਫੀਲ ਕੀਤਾ, ਪਰ ਉਹਦੇ ਕਰਕੇ ਦੇਖੋ ਕਿੰਨੇ ਬੰਦੇ ਇੱਥੇ ਆਪਣੇ ਡੋਮਿਸਾਈਲ, ਨਾਨ ਡੋਮਿਸਾਈਲ, ਉਹ 'ਚ ਜਣਾ ਖਣਾ ਗੋਰਾ ਕਾਲਾ ਜਿਹੜਾ ਵੀ ਵੀਡੀਓ YouTube ਤੇ ਬਣਾ ਰਿਹਾ, ਉਹ ਇਹੀ ਚੀਜ਼ ਬਸ ਆਪਣਾ ਹਰਜਿੰਦਰ ਸਿੰਘ, ਹਰਜਿੰਦਰ ਸਿੰਘ ਕੀ। ਹੁਣ ਤਾਂ ਕੋਈ ਵੀ ਟਰੱਕ ਯੂ ਟਰਨ ਮਾਰਦਾ, ਉਹ 'ਚ ਭਾਵੇਂ ਬੈਠਾ ਗੋਰਾ ਜਾਂ ਕਾਲਾ ਹੀ ਹੋਵੇ, ਤੇ ਕੋਈ ਇਹਨਾਂ ਕੋਲ ਪ੍ਰੂਫ ਨਹੀਂ ਹੁੰਦਾ, ਕੋਈ ਗੱਲ ਨਹੀਂ ਬਾਤ ਨਹੀਂ ਹੁੰਦੀ। ਉੱਧਰ ਮੈਂ ਇੱਕ ਸ਼ਾਰਟ ਦੇਖ ਰਿਹਾ ਸੀ YouTube 'ਚ, ਉਹ 'ਚ ਸ਼ਾਰਟ 'ਚ ਉਹਨਾਂ ਨੇ ਪਾ ਦਿੱਤਾ ਬਈ ਗਾਣਾ ਪੰਜਾਬੀ ਚੱਲ ਰਿਹਾ ਸੀ ਉਹ 'ਚ ਤੇ ਬੰਦਾ ਯੂ ਟਰਨ ਮਾਰਿਆ, ਹੁਣ ਭਾਵੇਂ ਕੋਈ ਗੋਰਾ ਬੈਠਾ ਹੋਵੇ। ਹੁਣ ਇੱਕ ਬੰਦੇ ਨੇ ਉਹ ਗਲਤੀ ਕੀਤੀ ਹੈ ਤੇ ਇਹਨਾਂ ਕੋਲ ਮੌਕਾ ਹੁਣ ਸਾਰਿਆਂ ਨੂੰ ਥੱਲੇ ਦਿਖਾਉਣ ਦਾ, ਤੇ ਉਹਦੇ ਵਿੱਚ ਆਪਾਂ ਸਾਰੇ ਹੀ ਬਲੇਮ ਹੋ ਰਹੇ ਆ, ਜੋ ਕਿ ਬਿਲਕੁਲ ਫੇਅਰ ਨਹੀਂ ਹੈਗਾ। ਤੇ ਆਪਾਂ ਟਰੱਕ ਸਟਾਪ ਤੇ, ਮੈਂ ਆਪ ਜਾਂਦਾ ਟਰੱਕ ਸਟਾਪ ਦੇ ਉੱਤੇ, ਇੰਨਾ ਡਿਫਰੈਂਟ ਬਿਹੇਵੀਅਰ ਆ ਨਾ ਉਹ ਸਾਰਿਆਂ ਦਾ, ਜਸਟ ਫੋਰਗੇਟ ਅਬਾਊਟ it. ਪਹਿਲਾਂ ਈਵਨ ਜਿਹੜੇ ਸੋ ਕਾਲੇ ਹੁੰਦੇ ਸੀ, ਇਹ ਥੋੜਾ ਬਹੁਤਾ ਚਲੋ ਹੱਸ ਖੇਡ ਕੇ ਜਿਹਨੂੰ ਗੱਲ ਕਰ ਲੈਂਦੇ ਹੁੰਦੇ ਸੀ, ਜਿੱਦਾਂ ਦੀ ਨੇਚਰ ਹੁੰਦੀ ਆ, ਆਪਾਂ ਵੀ ਵਧੀਆ। ਹੁਣ ਤਾਂ ਅਫੀਸ਼ੀਅਲ ਹੋ ਗਿਆ ਬਈ ਆਪਣੇ ਬਹੁਤ ਜ਼ਿਆਦਾ ਹੋ ਰਿਹਾ ਤੇ ਹੁਣ ਥੋੜਾ ਜਿਹਾ ਕੇਅਰਫੁਲ ਰਹਿਣ ਦੀ ਐਕਸਟਰਾ ਲੋੜ ਹੈਗੀ ਆ। ਪ੍ਰਾਈਸਿਸ ਡਾਊਨ ਆ ਫਿਊਲ ਦੇ। ਚਲੋ ਪਹਿਲਾਂ ਰੋਲਾ ਜਦੋਂ ਇਲੈਕਸ਼ਨ ਦੇ ਪਹਿਲਾਂ ਇਹ ਰੋਲਾ ਬਾਈਡਨ ਵੇਲੇ ਬੜਾ ਪੈਂਦਾ, ਐਗਸ ਦੇ ਪ੍ਰਾਈਸਿਸ $7 ਦਾ, $8 ਦਾ, ਬੇਕਨਸ ਬੜੇ ਮਹਿੰਗੇ ਆ। ਚਲੋ ਅਮਰੀਕਨ ਫੂਡ ਆਪਾਂ ਵੀ ਇੱਥੇ ਜਾਂਦੇ ਆ, ਬ੍ਰੇਕਫਾਸਟ ਇਹੀ ਕਰੀਦਾ, ਪਰ ਹੁਣ ਕਾਫੀ ਉਹਦਾ ਜਦੋਂ ਜਿਹੜੀਆਂ ਚੀਜ਼ਾਂ ਦਾ ਫਰਕ ਹੈ ਉਹਦਾ ਤਾਂ ਹੈ ਵੀ ਹੁਣ ਤੁਸੀਂ ਉੱਥੇ you can see the price ਹੈ ਨਾ। ਤੇ ਗਵਰਨਮੈਂਟ ਸ਼ਟਡਾਊਨ ਦੀ ਥੋੜੀ ਗੱਲ ਕਰ ਲਈਏ। ਜਿਹੜੇ ਡੈਮੋਕ੍ਰੇਟਸ ਆ ਉਹ ਕਹਿ ਰਹੇ ਜਿਹੜੀ ਓਬਾਮਾ ਕੇਅਰ ਹੈ, ਇਹਦੇ ਜਿਹੜੇ ਜਿਹੜੇ ਥੋੜੇ ਬੈਨੀਫਿਟਸ ਆ ਉਹਨਾਂ ਨੂੰ ਐਕਸਟੈਂਡ ਕੀਤਾ ਜਾਵੇ। ਤੇ ਉਹਨਾਂ ਦੇ ਵਿੱਚ ਜਿਹੜੇ ਰਿਪਬਲਿਕਨਸ ਉਹ ਇਹ ਆਰਗੂ ਕਰ ਰਹੇ ਆ, ਜਿਹੜੀਆਂ ਸੈਂਕਚੁਅਰੀ ਸਟੇਟਸ ਆ, ਜਿੱਦਾਂ ਕੈਲੀਫੋਰਨੀਆ, ਆਪਣੇ ਕੋਲੋਰਾਡੋ ਹੋ ਗਈ ਹਨਾ, ਆਪਣੇ ਸ਼ਿਕਾਗੋ ਇਲੀਨੋਇਸ ਹੋ ਗਿਆ, ਨਿਊਯਾਰਕ ਸਿਟੀ ਹਨਾ, there some other parts of countries as well. ਤੇ ਉਹ ਜਿਹੜੀਆਂ ਸੈਂਕਚੁਅਰੀ ਜਿਹੜੀਆਂ ਸਟੇਟਸ ਹੈਗੀਆਂ ਜਾਂ ਸਿਟੀਜ਼ ਆ, ਉਹਨਾਂ ਦੇ ਵਿੱਚ ਜਿਹੜੇ ਇਲੀਗਲ ਏਲੀਅਨਸ ਹੈਗੇ ਆ ਉਹਨਾਂ ਨੂੰ ਵੀ ਮੈਡੀਕਲ ਹੈਲਥ ਬੈਨੀਫਿਟਸ ਦਿੱਤੇ ਜਾਣ। ਓਬਾਮਾ ਜਿਹੜੀ ਕੇਅਰ ਸੀ ਉਹਦੇ ਵਿੱਚ ਉਹ ਮਿਲਦੇ, ਥੋੜੇ ਬਹੁਤੇ ਮਿਲਦੇ ਜਦੋਂ ਹੋਣੇ ਆ, ਤੇ ਉਹ ਕਹਿੰਦੇ ਉਹ ਦਿੱਤੇ ਜਾਣ, ਤੇ ਇਹ ਰਿਪਬਲਿਕਨਸ ਕਹਿੰਦੇ ਨਹੀਂ ਭਾਈ ਆਪਾਂ ਉਹ ਤਾਂ ਨਹੀਂ ਦੇਣੇ ਹੈਗੇ ਬਿਲਕੁਲ ਹੀ। ਹੁਣ ਉਹਦੇ ਕਰਕੇ ਗਵਰਨਮੈਂਟ ਸ਼ਟਡਾਊਨ ਹੈ, I think it's fourth day now ਜਿਹੜੀ ਗਵਰਨਮੈਂਟ ਸ਼ਟਡਾਊਨ ਹੋ ਗਈ ਆ, ਤੇ ਉਹਦੇ ਕਰਕੇ ਜਿਹੜੇ ਫੈਡਰਲ EMPLOYEES ਹੁੰਦੇ ਉਹਨਾਂ ਦੀ ਪੇਰੋਲ ਰੁਕ ਜਾਂਦੀ ਹੈ। ਆਰਮੀ ਅਫੀਸ਼ੀਅਲਸ ਤੇ ਜਿਹੜੇ ਹੋਰ ਆਪਣੇ TSA ਜਿਹੜੀ ਏਅਰਪੋਰਟਸ ਤੇ ਸਿਕਿਉਰਿਟੀ ਹੁੰਦੀ ਹੈ। ਹੁਣ ਤੁਸੀਂ ਏਅਰਪੋਰਟ ਦੇ ਹੌਲੀਡੇ ਸੀਜ਼ਨ, ਫਾਲ ਬ੍ਰੇਕ ਚੱਲ ਰਹੀ, ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ, ਤੇ ਉਹ ਕਹਿੰਦੇ ਬਿਜ਼ੀਐਸਟ ਹੌਲੀਡੇ ਸੀਜ਼ਨ ਇਹ ਹੋਣ ਜਾ ਰਿਹਾ। ਪਰ ਜਿਹੜੀ TSA ਆ ਉਹਨਾਂ ਦੀ ਅੱਜ ਮੈਂ ਨਿਊਜ਼ ਤੇ ਸੁਣ ਰਿਹਾ ਸੀਗਾ ਇੱਥੇ ਅੱਜ, ਤੇ ਉਹ ਕਹਿ ਰਹੇ ਸੀ ਵੀ they are going to work but they are not hopeful that they are getting paid for this. ਤੇ ਉਹ ਹੁਣ ਵੀ ਹੋਪ ਆਪਾਂ ਕਰਦੇ ਆ ਵੀ ਉਹਨਾਂ ਨੂੰ ਹੁਣ ਜਦੋਂ ਪੇ ਮਿਲੇ ਜਲਦੀ ਤੇ ਗਵਰਨਮੈਂਟ ਸ਼ਟਡਾਊਨ ਵਾਲਾ ਖੁੱਲੇ ਪੂਰੇ ਦੁਨੀਆ ਦੇ ਵਿੱਚ। ਚਲੋ ਅਮਰੀਕਨ ਨਿਊਜ਼ ਤਾਂ ਇੱਦਾਂ ਲੋਕੀ ਦੂਜੀਆਂ ਕੰਟਰੀਆਂ ਡਿਸਕਸ ਕਰਦੇ ਆ ਵੀ ਜਿੱਦਾਂ ਆਪਣੀ ਲੋਕਲ ਉਹਨਾਂ ਨੂੰ ਕੰਟਰੀ ਜਿੱਥੇ ਰਹਿੰਦੇ ਆ ਉਹਨਾਂ ਨੂੰ, ਖਾਸ ਕਰ ਇੰਡੀਆ ਦੀ ਗੱਲ ਕਰ ਲਓ ਕਿਸੇ ਨਾਲ, ਉਹਨਾਂ ਨੂੰ ਇੰਡੀਆ ਦੀ ਨਿਊਜ਼ ਦਾ ਘੱਟ ਪਤਾ ਹੋਊਗਾ, ਅਮਰੀਕਾ ਦੀ ਨਿਊਜ਼ ਦਾ ਮਜ਼ੇ ਜਿੱਦਾਂ ਕਹਿੰਦੇ ਨਾ ਲੈਣੇ ਜ਼ਿਆਦਾ ਲਾਈਕ ਕਰਦੇ। ਤੁਸੀਂ ਇਹ ਤਾਂ ਦੇਖੋ ਇੰਡੀਆ 'ਚ ਜਾਂ ਜਿਹੜੀ ਵੀ ਕੰਟਰੀ ਤੁਸੀਂ ਰਹਿੰਦੇ ਹੋ, ਉੱਥੇ ਕੀ ਹੋ ਰਿਹਾ, ਤੁਸੀਂ ਉਹਦੇ ਵੀ ਹਾਲਾਤ ਦੇਖੋ। ਤੁਸੀਂ ਇਕੱਲਾ ਅਮਰੀਕਾ ਦੇ ਸ਼ਟਡਾਊਨ ਨੂੰ ਲੈ ਕੇ, ਇਹਨਾਂ ਨੂੰ ਪਤਾ ਵੀ ਨਹੀਂ ਹੈਗਾ ਸ਼ਟਡਾਊਨ ਹੋਣ ਦਾ ਕੋਜ਼ ਕੀ ਆ। ਕੋਜ਼ ਇਹ ਆ, ਜਦੋਂ ਕੋਈ ਬਿੱਲ ਪੇਸ਼ ਹੁੰਦਾ ਆਪਣੇ ਸੈਨੇਟ 'ਚ, ਹਾਊਸ 'ਚ, ਜਦੋਂ ਉੱਤੇ ਸਹਿਮਤੀ ਨਹੀਂ ਹੁੰਦੀ ਦੋਨੋਂ ਪਾਰਟੀਆਂ ਦੀ, ਤੇ ਇਹਦੇ ਲਈ 2/3 ਆਫ ਮੈਜੋਰਟੀ ਚਾਹੀਦੀ ਹੁੰਦੀ ਹੈ। ਤੇ ਜੇ ਕੋਈ ਬਿੱਲ ਪਾਸ ਕਰਨ ਲਈ 60 ਸੈਨੇਟਰਸ ਚਾਹੀਦੇ ਹੁੰਦੇ ਆ ਇਹਦੇ ਵਿੱਚ, ਤੇ ਹਾਊਸ 'ਚ ਆਫ ਕੋਰਸ ਤੁਹਾਡੀ ਮੈਜੋਰਟੀ ਚਾਹੀਦੀ ਹੁੰਦੀ ਹੈ। ਜਦੋਂ ਤੁਹਾਡੇ ਕੋਲ 2/3 ਮੈਜੋਰਟੀ ਹੁੰਦੀ ਹੈ, only then you can come to any conclusion, resolution ਤੇ ਜਾਂ ਕੋਈ ਬਿੱਲ ਜਿਹੜੇ ਪਾਸ ਹੁੰਦੇ ਆ, ਉਹ ਉਦੋਂ ਹੀ ਪਾਸ ਹੁੰਦੇ ਆ ਜਦੋਂ ਤੁਹਾਡੇ ਕੋਲ 2/3 ਮੈਜੋਰਟੀ ਹੁੰਦੀ ਹੈ, ਠੀਕ ਹੈ। ਤੇ ਉਹ ਹੁਣ ਨਹੀਂ ਹੈਗੀ, ਇਸ ਲਈ ਗਵਰਨਮੈਂਟ ਸ਼ਟਡਾਊਨ ਹੈ ਤੇ ਕਾਫੀ ਲੋਕਾਂ ਦੇ ਪੇਰੋਲ ਰੁਕੇ ਹੋਏ, ਜਿਹੜਾ ਕਿ ਕਾਫੀ ਲੋਕਾਂ ਨੂੰ ਜਿੱਦਾਂ ਦੂਜੀ ਕੰਟਰੀ ਵਾਲੇ ਡਿਸਕਸ ਕਰਦੇ ਆ, ਖਬਰਾਂ ਲਾਈਕ ਕਰਦੇ ਆ, ਪਰ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ ਬਈ ਪੇਰੋਲ ਵੀ ਰੁਕ ਜਾਂਦੇ ਆ ਫੈਡਰਲ EMPLOYEES ਦੇ, ਤੇ ਉਹ ਰੁਕੇ ਹੋਏ ਉਹਦੇ ਕਰਕੇ। ਐਕਚੁਅਲੀ ਇਹਨਾਂ ਨੂੰ ਪਿੱਛੇ ਜੇ ਪ੍ਰੈਜ਼ੀਡੈਂਟ ਟਰੰਪ ਗੱਲ ਕਰ ਰਹੇ ਸੀ ਬਈ ਆਪਣੇ ਲੇ ਆਫਸ ਕਰਨੇ ਆ, ਪਰ ਕਈ ਜਿੱਦਾਂ ਜੱਜਿਸ ਨੇ ਰੋਕ ਲਾਤੀ ਸੀ ਉਹਦੇ ਉੱਤੇ, ਡਿਸੀਜਨ ਤੇ, ਵੀ ਲੇ ਆਫ ਇੱਦਾਂ ਨਹੀਂ ਕਰ ਸਕਦੇ ਫੈਡਰਲ EMPLOYEES ਦੇ। Now they have excuse. ਹੁਣ ਇੱਕ ਤਾਂ ਪੇਰੋਲ ਨਹੀਂ ਮਿਲਦੇ, ਇਸ ਕਰਕੇ ਕਈਆਂ ਤਾਂ ਆਪੇ ਹੀ ਛੱਡ ਦੇਣਾ ਕੰਮ। ਤੇ ਕਹਿ ਰਹੇ ਆ ਵੀ 1 ਲੱਖ ਵਰਕਰ ਜਿਹੜਾ ਫੈਡਰਲ ਹੈਗਾ ਉਹ ਛੱਡ ਰਿਹਾ ਜੋਬ, ਜਿਹੜੀ ਆ ਅਕੋਰਡਿੰਗ ਟੂ ਨਿਊਜ਼ ਜਿਹੜੇ ਆ ਉਹਦੇ 'ਚ ਦੱਸ ਰਹੇ ਆ। ਤੇ ਹੁਣ ਲੇ ਆਫ ਕਰਨ ਦੀ ਵੀ ਇਹਨਾਂ ਕੋਲ ਓਪਰਚੁਨਿਟੀ ਹੈਗੀ ਹੈ, ਕਲੀਨ ਅਪ ਕਹਿੰਦੇ ਕਰਨਾ ਹੈ। ਇਹ ਐਕਸਟਰਾ ਵੇਸਟ ਐਂਡ ਫਰਾਡ ਜਿਹੜਾ ਹੈਗਾ ਉਹਨੂੰ ਆਪਾਂ ਰੋਕਣਾ ਹੈ। ਵੀ ਕਈ ਤਾਂ ਕਹਿੰਦੇ ਡਿਪਾਰਟਮੈਂਟਸ ਇੱਦਾਂ ਦੇ ਹੈਗੇ ਆ ਜਿੱਥੇ ਤੁਸੀਂ ਚਲੇ ਜਾਓ ਉੱਥੇ ਕੋਈ ਕੰਮ ਨਹੀਂ ਹੋ ਰਿਹਾ, ਬਸ ਨਾਮ ਦੇ ਡਿਪਾਰਟਮੈਂਟਸ ਆ, ਤੇ lot of people they are working from home, ਘਰੇ ਬੈਠੇ ਸੈਲਰੀ ਕਲੈਕਟ ਕਰ ਰਹੇ ਆ। ਫੈਡਰਲ ਬਿਲਡਿੰਗਸ ਬੰਦ ਪਈਆਂ, ਉਹਨਾਂ ਦੇ ਰੈਂਟਸ ਪੈ ਰਹੇ ਆ ਤੇ ਪ੍ਰਾਪਰਟੀ ਟੈਕਸਸ ਹੁੰਦੀਆਂ, ਲਾਟ ਆਫ ਇਸ਼ੂਜ਼ ਆ, ਤੇ ਉਹ ਸਾਰਾ ਉਹਦਾ ਚੱਲ ਰਿਹਾ ਹੈਗਾ। ਤੇ ਉਹ ਦੇਖ ਰਹੇ ਆ ਬਈ ਇਹ ਕਿਸ ਤਰੀਕੇ ਨਾਲ ਲੇ ਆਫ ਕਰੇ ਜਾਣ। ਤੇ ਹੁਣ ਤਾਂ ਪੂਰੀ ਐਕਸਕਿਊਜ਼ ਹੈਗੀ ਉਹਨਾਂ ਕੋਲ ਤੇ ਕਰ ਵੀ ਕਦੇ ਵੀ ਸਕਦੇ ਆ। ਤੇ ਰਿਪਬਲਿਕਨਸ ਇਹੀ ਹੁਣ ਕਹਿ ਰਹੇ ਆ ਵੀ ਜਿਹੜੀਆਂ ਸੈਂਕਚੁਰੀ ਸਟੇਟਸ ਆ, ਉਹ ਜਿਹੜੇ ਉੱਥੇ ਆਪਾਂ ਬੈਨੀਫਿਟਸ, ਹੈਲਥ ਬੈਨੀਫਿਟਸ ਨਹੀਂ ਦੇਣੇ, ਇਸ ਲਈ ਇਹ ਸ਼ਟਡਾਊਨ ਚੱਲ ਰਿਹਾ। ਤੇ ਇੱਕ ਹੋਰ ਮੈਂ ਗੱਲ ਬੜੀ ਦੇਰ ਤੋਂ ਸੋਚਦਾ ਹੁੰਦਾ, ਇਹ ਮੇਰੇ ਆਪਣੇ ਵਿਊਜ਼ ਹੈ, ਬਾਕੀ ਤੁਹਾਨੂੰ ਵੀ ਸਾਰਿਆਂ ਨੂੰ ਜ਼ਿਆਦਾ ਪਤਾ ਹੋਏਗਾ, ਪਲੀਜ਼ ਆਪਣੇ ਕਮੈਂਟਸ ਕਰਕੇ ਦੱਸਣਾ ਇਸ ਚੀਜ਼ ਤੇ, ਬਈ ਜਿੱਦਾਂ ਪੋਲੀਟੀਕਲ ਅਸਾਈਲਮ ਤੇ ਉਹ ਦਾਦੀ ਇੰਡੀਆ ਜਿਹੜੇ ਡਿਪੋਰਟ ਕੀਤੀ 73 ਸਾਲ ਦੇ ਉੱਥੋਂ ਕੈਲੀਫੋਰਨੀਆ ਤੋਂ, ਉਹਦੇ ਹੁਣ ਉਹਨਾਂ ਨੂੰ ਮੇਰੇ ਹਿਸਾਬ ਨਾਲ ਇੰਡੀਆ ਜਾ ਕੇ ਆਪਣੇ ਟੀਵੀ ਦੇ ਉੱਤੇ ਓਪਨਲੀ ਬਿਆਨ ਨਹੀਂ ਦੇਣੇ ਚਾਹੀਦੇ। ਖਾਸ ਕਰ ਜੇ ਤੁਸੀਂ ਕਹਿ ਰਹੇ ਹੋ ਵੀ ਹਾਂ ਬਈ ਇੱਥੇ ਸਾਨੂੰ ਇੰਡੀਆ 'ਚ ਪੋਲੀਟੀਕਲ ਪ੍ਰੋਬਲਮ ਆ, ਆਪਾਂ ਇੱਥੇ ਅਸਾਈਲਮ ਲਿਆ ਵੀ ਉੱਥੇ ਸਾਡੀ ਜਾਨ ਨੂੰ ਖਤਰਾ, ਤੇ ਤੁਸੀਂ ਟੈਲੀਵਿਜ਼ਨ ਤੇ ਆ ਕੇ ਇੰਟਰਵਿਊ ਜਦੋਂ ਦਿੰਦੇ ਹੋ ਤੇ ਉਹ ਕਿੰਨਾ ਕੁ ਤੁਹਾਡੀ ਜਾਨ ਨੂੰ ਖਤਰਾ। ਮੇਰੇ ਖਿਆਲ ਜਿਹੜੇ ਤੁਹਾਡੇ ਇੱਥੇ ਫੈਮਿਲੀ ਮੈਂਬਰਸ ਵੀ ਹੈਗੇ ਆ ਜਿਹੜੇ ਉਹ ਸੇਮ ਕੇਸਿਸ ਤੇ ਪੱਕੇ ਹੋਏ ਜਾਂ ਕਿੱਦਾਂ, ਤੁਸੀਂ ਉਹਨਾਂ ਦਾ ਵੀ ਜਿਹੜਾ ਕੇਸਿਸ ਹੈ ਜਾਂ ਉਹਨਾਂ ਦਾ ਫਿਊਚਰ ਜੈਪਰਡਾਈਜ਼ ਕਰ ਰਹੇ ਹੋ, ਖਤਰੇ 'ਚ ਪਾ ਰਹੇ ਹੋ। ਇਸ ਲਈ ਤੁਸੀਂ ਇੰਡੀਆ ਜਾ ਕੇ ਤੁਸੀਂ ਦੇਖੋ, ਜਦੋਂ ਫਸਟ ਪ੍ਰੈਜ਼ੀਡੈਂਟ ਟਰੰਪ ਆਏ ਸੀ, ਜਦੋਂ ਇਹ ਸੈਕਿੰਡ ਟਰਮ 'ਚ ਆਏ ਸੀ ਨਵੇਂ ਨਵੇਂ, ਤੇ ਕਿੰਨੇ ਪਲੇਨ ਭਰ ਕੇ, ਜਦੋਂ ਮਿਲਟਰੀ ਦੇ ਪਲੇਨ ਭਰ ਕੇ ਗਏ ਸੀ ਅੰਮ੍ਰਿਤਸਰ ਏਅਰਪੋਰਟ ਤੇ, ਤੁਸੀਂ ਪੰਜਾਬੀਆਂ ਦੀ ਸਾਰਿਆਂ ਦੀ ਇੰਟਰਵਿਊ ਦੇਖੀ ਹੋਣੀ, ਉਹ ਮੇਰੀ ਸਟੋਰੀ ਇਹ ਸੀ, ਮੇਰੀ ਸਟੋਰੀ ਇਹ ਸੀ। ਤੁਸੀਂ ਤਾਂ ਇਹ ਪ੍ਰੂਫ ਕਰ ਰਹੇ ਹੋ ਉੱਥੇ ਜਾ ਕੇ, ਹਾਂ ਯਾਰ ਇਹ ਪ੍ਰੋਬਲਮ ਨਹੀਂ ਹੈਗੀਆਂ stories, which is very wrong. ਤੇ ਥੋੜਾ ਉੱਥੇ ਸੋਚ ਸਮਝ ਕੇ ਜਦੋਂ ਟੀਵੀ ਵਾਲੇ ਪੱਤਰਕਾਰ ਆਉਂਦੇ, ਉਹਨਾਂ ਨੂੰ ਕਹੋ ਵੀ ਆਪਾਂ ਇੰਟਰਵਿਊ ਨਹੀਂ ਦੇ ਸਕਦੇ, ਇਹ ਸਾਡਾ ਇਸ਼ੂ, ਆਪਾਂ ਇਹ ਕੇਸ ਪਾਉਣ ਦੀ ਉਹਦੀ ਕੋਸ਼ਿਸ਼ ਕਰ ਰਹੇ ਹਾਂ ਜਿਹਨਾਂ ਦੇ ਵਾਪਸ ਆਉਣ ਦੇ ਪਲਾਨ ਆ ਜਾਂ ਜਿਹਨਾਂ ਦੇ ਇੱਥੇ ਰਿਸ਼ਤੇਦਾਰ ਲਵਡ ਵਨ ਇੱਥੇ ਰਹਿੰਦੇ ਆ ਆਲਰੇਡੀ, ਵੀ ਆ ਸਾਡੇ ਇਹਦਾ ਇਹ ਹੁੰਦਾ ਤੇ ਆਪਾਂ ਇਹਦੇ ਕਨਸੀਕੁਐਂਸਿਸ ਹੋ ਸਕਦੇ ਆ ਤੇ ਇਹ ਨਤੀਜੇ ਮਾੜੇ ਹੋ ਸਕਦੇ ਆ, ਬਈ ਆਪਾਂ ਉੱਥੇ ਜਾ ਕੇ ਇੰਟਰਵਿਊਜ਼ ਨਾ ਦਈਏ। ਤੁਸੀਂ ਇੱਕ ਵੀ ਗੁਜਰਾਤੀ ਬੰਦੇ ਦੀ ਇੰਟਰਵਿਊ ਨਹੀਂ ਦੇਖੋਗੇ ਜਿਹੜੇ ਡਿਪੋਰਟ। ਇਹ ਤੁਸੀਂ ਆਪ ਕਈ ਨਿਊਜ਼ ਦੇਖੋਗੇ, ਪੰਜਾਬੀ ਨਿਊਜ਼ ਤੁਹਾਨੂੰ ਵੱਧ ਤੋਂ ਵੱਧ ਦੇਖਣਗੇ, ਪਰ ਤੁਸੀਂ ਗੁਜਰਾਤੀ ਨਹੀਂ ਦੇਖੋਗੇ ਜਿਹੜੇ ਉੱਥੇ ਓਪਨਲੀ ਜਾ ਕੇ ਇੰਟਰਵਿਊਜ਼ ਦੇ ਰਹੇ ਤੇ ਇੱਥੇ ਕੇਸਿਸ ਆਪਣੇ ਕਿਹੜੇ ਹੁੰਦੇ। ਤੇ ਪਲੀਜ਼ ਇਸ ਚੀਜ਼ ਤੋਂ ਥੋੜਾ ਜਿਹਾ ਗੁਰੇਜ਼ ਕਰਨਾ ਚਾਹੀਦਾ। ਤੇ ਜਿਹੜੇ ਸੈਕਟਰੀ ਆਫ ਡਿਫੈਂਸ ਆ, ਜਿਹਦਾ ਅੱਜ ਕੱਲ੍ਹ ਨਵਾਂ ਡਿਪਾਰਟਮੈਂਟ ਪਾਤਾ ਸੈਕਟਰੀ ਆਫ ਵਾਰ, ਤੇ ਉਹ ਇਸ ਲਈ ਹੈ ਵੀ ਉਹ ਉਹਨਾਂ ਨੇ ਪਾਇਆ Secretary of War because Department of, I mean, Defence ਤੋਂ ਬਣਾਤਾ ਡਿਪਾਰਟਮੈਂਟ ਆਫ ਵਾਰ, ਬਈ ਅਸੀਂ ਡਿਫੈਂਸ ਨਹੀਂ ਕਰਦੇ ਆਪਣਾ, ਅਸੀਂ ਇਕੱਲਾ ਆਪਣੇ ਆਪ ਨੂੰ ਬਚਾਉਂਦੇ ਨਹੀਂ, ਸਾਨੂੰ ਲੜਨਾ ਵੀ ਆਉਂਦਾ, ਡਿਪਾਰਟਮੈਂਟ ਆਫ ਵਾਰ। ਵੈਸੇ ਇੱਕ ਚੀਜ਼ ਤਾਂ ਹੈ, ਪਹਿਲਾਂ ਜਦੋਂ ਜੋ ਬਾਈਡਨ ਸੀ ਇੱਥੇ, ਲਾਅ ਐਂਡ ਆਰਡਰ ਦੀਆਂ ਤੋਂ ਮਤਲਬ ਧੱਜੀਆਂ ਉੱਡੀਆਂ ਵੀ ਨੇ, ਲੋਕੀ ਕੋਈ ਸਮਝ ਨਹੀਂ ਸੀ ਰਿਹਾ ਇੱਥੇ ਕਿਸੇ ਚੀਜ਼ ਨੂੰ। ਹੁਣ ਇੱਕ ਵਾਰੀ ਦੁਨੀਆ ਨੂੰ ਥੋੜਾ ਜਿਹਾ ਪਤਾ ਲੱਗ ਗਿਆ, ਹਾਂ ਵੀ ਅਜੇ ਟਾਈਗਰ ਜਿੰਦਾ, ਤੇ ਥੋੜਾ ਜਿਹਾ ਚਲੋ ਹੈਗੇ, things are tough right now, ਤੇ ਪਰ ਦੇਖੋ ਵੀ ਇਹ ਸਾਨੂੰ ਟਫ ਲੱਗ ਰਹੀ ਹੈ, ਲੋਕਾਂ ਨੇ ਵੋਟਾਂ ਪਾਈਆਂ, ਸਾਰਿਆਂ ਨੇ ਵੋਟਾਂ ਪਾਈਆਂ ਹਨਾ, ਤੇ ਜਿਹੜਾ ਜ਼ਰੂਰੀ ਸੀਗਾ ਥੋੜੀ ਚੇਂਜ ਜ਼ਰੂਰੀ ਸੀ because things were going in wrong direction, I can say. ਬੱਚੇ ਸਕੂਲਾਂ 'ਚ ਜਾਂਦੇ ਸੀ ਸਾਰਿਆਂ ਦੇ ਹਨਾ ਇੱਥੇ, ਤੇ ਉਹ ਜਿਹੜੀ ਇੱਥੇ ਜੈਂਡਰਸ ਬਾਰੇ ਵੀ ਗੱਲ ਕਰਦੇ ਆ, ਹਾਂ ਵੀ ਸਰਜਰੀ ਕਰਾ ਕੇ ਚੇਂਜ ਕਰ ਲਓ, ਜਾਂ ਜਿੱਦਣ ਦਾ ਇਹ ਆਇਆ ਉਦਣ ਦੀ ਮੈਂ ਕਿਹਾ ਸੁਣੀ ਨਹੀਂ ਇੱਦਾਂ ਦੀ ਕੋਈ ਨਿਊਜ਼। ਤੇ ਇਹ ਵੀ ਚੀਜ਼ਾਂ ਬੰਦੇ ਨੂੰ ਬੜੀਆਂ ਸਕੇਅਰ ਕਰਦੀਆਂ, ਬੱਚੇ ਸਕੂਲਾਂ ਕਾਲਜਾਂ 'ਚ ਜਾਂਦੇ ਆ ਹਨਾ, ਤੇ ਉੱਥੇ ਕਈ ਕੁਛ ਹੀ ਉਹਨਾਂ ਨੂੰ ਟੀਚ ਕਰਦੇ ਆ, ਹਾਂ ਬਈ ਤੁਹਾਨੂੰ ਰਾਈਟ ਆ ਆਪਣਾ ਪੂਰਾ ਚੂਜ਼ ਕਰਨ ਦਾ ਵੀ ਜੋ ਤੁਸੀਂ ਮਰਜ਼ੀ ਕਰੋ, ਅਸੀਂ ਤੁਹਾਡੀ ਸਰਜਰੀ ਲਈ ਪੇ ਕਰਾਂਗੇ, ਹਨਾ, ਜਾਂ ਕਿੱਦਾਂ। ਪਰ ਜਿਹੜੀ ਚੀਜ਼ ਮੇਰੇ ਹਿਸਾਬ ਨਾਲ ਤਾਂ ਠੀਕ ਨਹੀਂ ਹੈਗੀ, ਹਨਾ, ਤੇ ਕਿਸੇ ਵੀ ਕਲਚਰ ਲਈ ਖੈਰ ਠੀਕ ਨਹੀਂ। ਤੇ ਪਰ ਜਿਹੜਾ ਸੈਕਟਰੀ ਆਫ ਵਾਰ ਆ ਜਿਹੜੇ ਉਹਨਾਂ ਨੇ ਜਿਹੜਾ ਨਵਾਂ ਬਣਾਇਆ ਵੀ ਹਾਂ ਵੀ ਟਰਬਨਸ ਨਹੀਂ ਪਾ ਸਕਦੇ ਜਾਂ ਆਪਣੇ ਬੰਨ੍ਹ ਸਕਦੇ ਆ ਮਿੰਨ ਤੇ ਦਾੜ੍ਹੀ ਕਲੀਨ ਸ਼ੇਵ ਹੋਣੇ ਚਾਹੀਦੇ ਤੁਸੀਂ। ਹੁਣ ਥੋੜ੍ਹੇ ਸਿੱਖ ਹੈਗੇ ਆ ਆਪਣੀ US army 'ਚ, ਮੈਂ ਉਹੀ ਨਿਊਜ਼ ਦੇਖ ਰਿਹਾ ਸੀ, ਕਾਫੀ ਥੋੜ੍ਹੇ ਬੰਦਿਆਂ ਦੀਆਂ ਫੋਟੋਆਂ ਦਿਖਾਈਆਂ ਹੋਈਆਂ। ਤੇ ਹੁਣ ਉਹ ਥੋੜ੍ਹੀ ਸਿਚੁਏਸ਼ਨ ਥੋੜ੍ਹੀ ਜਿਹੀ ਇੱਦਾਂ ਹੀ ਆ ਹੁਣ ਤੇ ਥੋੜ੍ਹਾ ਜਿਹਾ ਹੈ ਤਾਂ ਥੋੜ੍ਹਾ ਟਫ ਆ ਕੰਮ, ਬਟ ਕੀ ਕਹਿ ਸਕਦੇ ਆ, ਪਾਵਰ 'ਚ ਆ, ਕਾਨੂੰਨ ਆ ਤੇ ਉਹ ਫੋਲੋ ਤਾਂ ਕਰਨਾ ਹੀ ਪਏਗਾ, ਹਨਾ। ਤੇ ਓਕੇ, ਹਾਂ, ਤੇ ਉਹ ਜਿਹੜੇ ਆਪਣੇ ਪ੍ਰੈਜ਼ੀਡੈਂਟ ਰੇਗਨ ਹੁੰਦੇ ਸੀ, ਮੈਨੂੰ ਸੱਚ ਯਾਦ ਆਈ ਗੱਲ, ਬੜੀ ਇੰਪੋਰਟੈਂਟ ਗੱਲ ਆ। ਪ੍ਰੈਜ਼ੀਡੈਂਟ ਰੇਗਨ ਹੁੰਦੇ ਸੀਗੇ ਤੇ I think 80s 'ਚ ਦੋ ਵਾਰ ਕੈਲੀਫੋਰਨੀਆ ਦੇ ਗਵਰਨਰ ਵੀ ਰਹੇ। ਪਹਿਲਾਂ ਫਿਲਮਾਂ ਦੇ ਬੜੇ ਮਸ਼ਹੂਰ ਐਕਟਰ ਹੁੰਦੇ ਸੀ, ਪੁਰਾਣੀਆਂ ਅਮਰੀਕਨ ਕਲਾਸਿਕ ਫਿਲਮਾਂ ਦੇ ਐਕਟਰ ਹੁੰਦੇ ਸੀ, ਬਾਅਦ 'ਚ ਦੋ ਵਾਰ ਕੈਲੀਫੋਰਨੀਆ ਦੇ ਗਵਰਨਰ ਰਹੇ। ਤੇ ਆਪਣੇ ਇਹਨਾਂ ਨੇ ਇਹ ਪ੍ਰੋਵੀਜ਼ਨ ਦਿੱਤੀ ਸੀ, ਹਾਂ ਬਈ ਤੁਸੀਂ ਦਾੜ੍ਹੀ ਮੁੱਛਾਂ ਵਾਲੇ ਜਾਂ ਜਿੱਦਾਂ ਤੁਸੀਂ ਆਪਣਾ ਤੁਹਾਡਾ ਜੋ ਵੀ ਰਿਲੀਜਨ ਅਲਾਓ ਕਰਦਾ ਤੁਸੀਂ ਉੱਦਾਂ ਰਹਿ ਸਕਦੇ ਹੋ, ਆਪਣੇ ਰੱਖ ਸਕਦੇ ਹੋ, ਤੁਹਾਨੂੰ ਕੋਈ ਆਰਮੀ ਦੇ ਵਿੱਚ, ਅਮਰੀਕਨ ਮਿਲਟਰੀ ਦੇ ਵਿੱਚ ਤੁਸੀਂ ਰਹਿ ਸਕਦੇ ਹੋ, ਕੋਈ ਹੈ ਨਹੀਂ। ਤੇ ਬੜੇ ਮਸ਼ਹੂਰ ਪ੍ਰੈਜ਼ੀਡੈਂਟ ਸੀ, ਕੰਜ਼ਰਵੇਟਿਵ ਸੀ, ਰਿਪਬਲਿਕਨ ਸੀ, ਬਹੁਤ ਕੱਟੜ ਸੀ। ਟਰੰਪ ਕਈ ਵਾਰੀ ਪ੍ਰੈਜ਼ੀਡੈਂਟ ਟਰੰਪ ਇਹਨਾਂ ਦੀ ਐਗਜ਼ਾਮਪਲਾਂ ਦਿੰਦੇ ਆ। ਤੇ ਜਿਹੜੀ ਇਹਨਾਂ ਦੀ ਸੈਕਿੰਡ ਟਰਮ ਸੀ, ਇਹ 50 ਸਟੇਟਸ ਵਿੱਚੋਂ 49 ਸਟੇਟਸ ਜਿੱਤ ਗਏ ਸੀ ਰੋਨਲਡ ਰੇਗਨ। ਤੇ ਇਹਨਾਂ ਨੂੰ ਇੱਕ ਵਾਰੀ ਕਿਸੇ ਰਿਪੋਰਟਰ ਨੇ ਕੁਐਸਚਨ ਪੁੱਛਿਆ ਬਈ "What do you want for Christmas?" ਉਹਨਾਂ ਨੇ ਜਵਾਬ ਦਿੱਤਾ, "Just give me Minnesota." ਉਹ ਜਿਹੜੀ ਸਟੇਟ ਹਾਰੇ ਸੀ ਮਿਨੀਸੋਟਾ, ਉਹਨਾਂ ਨੇ ਕਿਹਾ ਵੀ ਉਹ ਮੈਨੂੰ ਮਿਨੀਸੋਟਾ ਦੇ ਦਿਓ ਬਸ, ਮੈਂ 50 ਦੀਆਂ 50 ਸਟੇਟਾਂ ਜਿੱਤ, ਈਵਨ ਨਿਊਯਾਰਕ, ਕੈਲੀਫੋਰਨੀਆ ਤੱਕ ਉਹ ਜਿੱਤ ਗਏ ਸੀ। ਵੀ ਸੀਗੇ ਕੰਜ਼ਰਵੇਟਿਵ ਤੇ ਉਹਨਾਂ ਨੇ ਅਲਾਓ ਕੀਤਾ ਸੀ ਬਈ ਆਪਣੇ ਦਾੜ੍ਹੀ ਮੁੱਛਾਂ ਵਾਲੇ ਜਾਂ ਦੂਜੇ ਧਰਮਾਂ ਵਾਲੇ ਤਾਂ ਚਲੋ ਹੈਗੇ ਨੇ, ਜੇ ਦਾੜ੍ਹੀ ਮੁੱਛਾਂ ਤੁਸੀਂ ਰੱਖ ਕੇ ਆਰਮੀ 'ਚ ਰਹਿ ਸਕਦੇ ਹੋ, ਤੁਹਾਨੂੰ ਵੀ ਕਲੀਨ ਸ਼ੇਵ ਹੋਣਾ ਕੋਈ ਜ਼ਰੂਰੀ ਨਹੀਂ ਹੈਗੇ। ਤੇ 49 ਆਊਟ ਆਫ 50 ਸਟੇਟਸ ਜਿੱਤ ਗਏ ਸੀ। I think that was amazing. ਤੇ ਰਾਈਟ ਏਡ ਫਾਰਮੇਸੀਆਂ ਦੀ ਜਿਹੜੀ ਚੇਨ ਆ, ਉਹ ਜਿੱਦਾਂ ਬਹੁਤ ਸਲੋ ਚੱਲ ਰਿਹਾ ਕੰਮ ਤੇ ਉਹ ਆਪਣੇ ਬੰਦ ਹੋਣ ਜਾ ਰਹੀ ਆ ਤੇ ਸਾਰੇ ਸਟੋਰ ਆਪਣੇ ਬੰਦ ਕਰ ਰਹੇ ਨੇ। ਤੇ ਆਪਣੇ ਇੱਕ ਹੋਰ ਸੱਚ, ਵਾਈਟ ਹਾਊਸ 'ਚ ਪ੍ਰੈਜ਼ੀਡੈਂਟ ਟਰੰਪ ਨੇ ਗੈਲਰੀ ਦੇ ਵਿੱਚ ਸਾਰੇ ਪ੍ਰੈਜ਼ੀਡੈਂਟਸ ਦੀ, ਅੱਜ ਤੱਕ ਜਿੰਨੇ ਪ੍ਰੈਜ਼ੀਡੈਂਟ ਹੋਏ, 47th president ਨੇ ਆਪਣੇ ਪ੍ਰੈਜ਼ੀਡੈਂਟ ਟਰੰਪ, 47 ਪ੍ਰੈਜ਼ੀਡੈਂਟਸ ਦੀ ਉਹਨੇ ਵਾਲ ਦੇ ਉੱਤੇ ਪਿਕਚਰਸ ਲਵਾਈਆਂ ਤੇ ਜਿੱਥੇ ਜੋ ਬਾਈਡਨ ਦੀ ਪਿਕਚਰ ਲੱਗਣੀ ਸੀ 46 ਦੇ ਉੱਤੇ, ਉੱਥੇ ਉਹਨਾਂ ਨੇ ਆਟੋ ਪੈਨ ਦੀ ਪਿਕਚਰ ਬਣਾਤੀ ਬਈ ਇਹ ਆਪਣੇ ਜਿਹੜੇ ਜਿਹੜੇ ਵੀ ਕੰਮ ਇਹਨਾਂ ਦੇ ਹੁੰਦੇ ਸੀ, ਇਹ ਕੋਈ ਉੱਤੇ ਸਾਈਨ ਨਹੀਂ ਸੀ ਕਰਦੇ, ਆਟੋ ਪੈਨ ਉੱਤੇ ਸਾਈਨ ਕਰਦਾ ਸੀ ਬਸ, ਉਹ ਜਿਹੜੇ ਕੰਪਿਊਟਰ ਨਾਲ ਕਰਤੇ। ਵੀ ਉਹਨਾਂ ਦੇ ਕਹਿਣ ਦਾ ਮਤਲਬ, ਉਹਨਾਂ ਨੇ ਟਰੋਲ ਕੀਤਾ ਬਈ ਇਹ ਕੋਈ ਕੰਮ ਆਪ ਨਹੀਂ ਸੀ ਕਰਦੇ, ਇਹਨਾਂ ਦੇ ਜਿਹੜੇ ਐਡਵਾਈਜ਼ਰ ਸੀ ਜਾਂ ਸੀਗੇ, ਜਿਹੜੇ ਇਹਨਾਂ ਦੇ ਥੱਲੇ ਬੰਦੇ ਕੰਮ ਕਰਦੇ, ਕੰਪਲੀਟਲੀ ਉਹਨਾਂ ਦੇ ਉੱਤੇ ਡਿਪੈਂਡ ਕਰਦੇ ਸੀ ਤੇ ਇਹ ਕੋਈ ਵੀ ਕੰਮ ਆਪਣੀ ਮਤਲਬ ਮਰਜ਼ੀ ਨਾਲ ਨਹੀਂ ਸੀ ਕਰਦੇ। ਤੇ ਦੋਸਤੋ, ਇਹੀ ਸੀ ਅੱਜ ਸਭ ਕੁਝ ਲਈ ਤੇ may God bless you all, may God bless America. ਆਪਾਂ ਦੋਸਤੋ ਗ੍ਰੇਟ ਕੰਟਰੀ 'ਚ ਰਹਿੰਦੇ ਹਾਂ ਤੇ ਇੱਥੇ ਆਪਾਂ ਵਧੀਆ ਤਰੀਕੇ ਨਾਲ ਲਾਅ ਫੋਲੋ ਕਰਕੇ ਤੇ ਪਰਮਾਤਮਾ ਸਾਰਿਆਂ ਨੂੰ ਇੱਥੇ ਰਹਿਣ ਦਾ ਵਧੀਆ ਮੌਕਾ ਦੇਵੇ। Keep watching. ਤੇ ਦੋਸਤੋ, ਮੈਂ ਵੀ ਤੁਹਾਡੇ ਵਾਂਗ ਟਰੱਕ ਡਰਾਈਵਰ ਆ ਤੇ ਆਪਾਂ ਜਿਹੜੀ ਗਰਾਊਂਡ ਰਿਐਲਿਟੀ ਨਿਊਜ਼ ਆ, ਪਲੱਸ ਮੇਰੀ ਆਦਤ ਹੈ, ਮੈਂ ਦਿਹਾੜੀ 2-3 ਘੰਟੇ ਨਿਊਜ਼ ਸੁਣ ਕੇ ਉਹਨਾਂ ਨੂੰ ਐਨਾਲਾਈਜ਼ ਕਰਨਾ ਥੋੜਾ ਲਾਈਕ ਕਰਦਾ, ਥੋੜਾ ਆਪਣੇ FMCSA ਦੇ ਜਿਹੜੇ ਰੂਲਸ ਆ, ਉਹ ਆਪਣੇ ਉਹਨਾਂ ਦੀ ਸਾਈਟ ਤੇ ਜਾ ਕੇ ਥੋੜੇ ਬਹੁਤੇ ਮੈਂ ਆਪਣੇ ਉਹਨਾਂ ਤੇ ਵੀ ਕਾਫੀ ਰਿਸਰਚ ਕਰਦਾ। ਤੇ ਇਹ ਜੇ ਤੁਹਾਨੂੰ ਲਾਈਕ ਆਵੇ, ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਨਾ। Thank you and keep watching TEJ USA podcast.